ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਉਸ ਖੇਡ ਬਾਰੇ ਗੱਲ ਕਰ ਰਹੇ ਹਾਂ ਜਿਹੜੀ ਸਾਡੇ ਦੇਸ਼ ਦੀ ਰਵਾਇਤੀ ਖੇਡ ਹੈ, ਦੇਸ਼ ਦੀ ਮਿੱਟੀ ਨਾਲ ਜੁੜਦੀ ਖੇਡ ਹੈ ਕੁਸ਼ਤੀ, ਅਤੇ ਇਸ ਖੇਡ ਦੇ ਵੱਖ-ਵੱਖ ਪਹਿਲੂਆਂ ਬਾਰੇ ਜਾਣਾਂਗੇ। ਇੱਕ ਅਜਿਹੀ ਸ਼ਖਸੀਅਤ ਇਸ ਵਿਸ਼ੇ ਉੱਤੇ ਗੱਲਬਾਤ ਕਰਨ ਲਈ ਸਾਡੇ ਕੋਲ ਮੌਜੂਦ ਹੈ ਜਿਹੜੇ ਇੱਕ ਖਿਡਾਰੀ ਵਜੋਂ ਵੀ ਇਸ ਖੇਡ ਨਾਲ ਜੁੜੇ ਰਹੇ ਨੇ, ਫਿਰ ਇੱਕ ਕੋਚ ਵਜੋਂ ਵੀ ਉਹਨਾਂ ਨੇ ਸੇਵਾ ਨਿਭਾਈ ਹੈ ਅਤੇ ਇਸ ਖੇਡ ਦੇ ਪ੍ਰਬੰਧਕੀ ਖੇਤਰ ਵਿੱਚ ਵੀ ਉਹਨਾਂ ਦਾ ਯੋਗਦਾਨ ਰਿਹਾ ਹੈ ਤੇ ਹਰ ਕਿਸਮ ਜ਼ਰੀਏ ਉਹ ਇਸ ਖੇਡ ਨਾਲ ਜੁੜੇ ਹੋਏ ਨੇ। ਸਾਡੇ ਕੋਲ ਮੌਜੂਦ ਨੇ ਇਸ ਖੇਡ ਕੁਸ਼ਤੀ ਦੇ ਸਾਬਕਾ ਅੰਤਰਰਾਸ਼ਟਰੀ ਖਿਡਾਰੀ, ਕੋਚ ਅਤੇ ਪ੍ਰਬੰਧਕ ਵਜੋਂ ਵੀ ਸੇਵਾ ਨਿਭਾ ਰਹੇ ਗੁਰਿੰਦਰਜੀਤ ਸਿੰਘ ਪਾਹੜਾ ਜੀ। ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੇ ਆਪਾਂ ਗੱਲ ਕਰਾਂਗੇ ਇਸ ਖੇਡ ਬਾਰੇ, ਇਹਦੇ ਵੱਖ-ਵੱਖ ਪਹਿਲੂਆਂ ਬਾਰੇ।
ਹਾਂਜੀ,
ਸ਼ੁਰੂ ਵਿੱਚ ਤੁਹਾਡੇ ਬਾਰੇ ਥੋੜ੍ਹਾ ਜਿਹਾ ਜਾਣਨਾ ਚਾਹਾਂਗੇ, ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ?
ਮੇਰਾ ਪਿੰਡ ਹੈਗਾ ਜੀ ਪਾਹੜਾ, ਜ਼ਿਲ੍ਹਾ ਗੁਰਦਾਸਪੁਰ।
ਜੀ ਜੀ।
ਹੁਣ ਸ਼ਹਿਰ ਦੇ ਵਿੱਚ ਹੀ ਆ ਗਿਆ ਸਾਡਾ ਪਿੰਡ, ਇੱਕ ਕਿਲੋਮੀਟਰ ਦੀ ਦੂਰੀ 'ਤੇ ਸੀਗਾ ਅਤੇ ਉਸ ਪਿੰਡ 'ਚ ਹੀ ਮੇਰਾ ਜਨਮ ਹੋਇਆ।
ਜੀ। ਜੀ।
ਮੇਰੇ ਫਾਦਰ ਸਾਹਿਬ ਸਰਦਾਰ ਸੁਰਿੰਦਰ ਸਿੰਘ ਜੀ ਅਤੇ ਮਾਤਾ ਬਲਜੀਤ ਕੌਰ ਜੀ, ਅਤੇ ਉਹਨਾਂ ਨੇ ਮੈਨੂੰ ਪਲੱਸ ਟੂ ਤੱਕ ਪੜ੍ਹਾਇਆ ਗੁਰਦਾਸਪੁਰ।
ਜੀ। ਜੀ।
ਅਤੇ ਏਟੀ ਨਾਈਨ 'ਚ ਮੈਂ ਕੁਸ਼ਤੀ ਦੀ ਸ਼ੁਰੂਆਤ ਕੀਤੀ ਸੀ।
ਅੱਛਾ ਜੀ।
ਕੋਚ ਸਵਰਗੀ ਸਰਦਾਰ ਦੇਸਰਾਜ ਜੀ ਸਾਡੇ ਸੀ, ਉਹਨਾਂ ਕੋਲ ਮੈਂ ਸਿਖਲਾਈ ਲਈ ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ ਵਿਖੇ, ਅਤੇ ਉੱਥੋਂ ਫਿਰ ਮੈਂ ਕੁਸ਼ਤੀ ਚਾਰ ਸਾਲ ਉੱਥੇ ਕੀਤੀ।
ਜੀ। ਜੀ।
ਫਿਰ ਨਾਈਨਟੀ ਥ੍ਰੀ 'ਚ ਮੈਂ ਇੱਥੇ ਆ ਗਿਆ ਸੀ, ਭਰਤੀ ਹੋ ਗਿਆ ਸੀ ਪੰਜਾਬ ਪੁਲਿਸ ਸੈਂਟਰ ਸਪੋਰਟਸ ਕੁਸ਼ਤੀ ਟੀਮ ਦੇ ਵਿੱਚ।
ਜੀ। ਜੀ।
ਹਾਂਜੀ
ਤੇ ਤੁਸੀਂ ਦੱਸਿਆ ਕਿ ਕਾਫੀ ਛੋਟੀ ਉਮਰ ਤੋਂ ਤੁਸੀਂ ਇਸ ਖੇਡ ਵੱਲ ਝੁਕਾਅ ਰੱਖਦੇ ਸੀ, ਤੇ ਇਹ ਭਲਵਾਨੀ ਦਾ ਸ਼ੌਕ ਤੁਹਾਨੂੰ ਵੈਸੇ ਪਿਆ ਕਿਵੇਂ?
ਹਾਂਜੀ।
ਕੀ ਤੁਹਾਨੂੰ ਸ਼ੁਰੂ ਤੋਂ ਸ਼ੌਕ ਸੀ ਜਾਂ ਕਿਸੇ ਵੱਲ ਵੇਖ ਕੇ ਤੁਸੀਂ ਪ੍ਰੇਰਿਤ ਹੋਏ ਜਾਂ ਤੁਹਾਨੂੰ ਕਿਸੇ ਨੇ ਪ੍ਰੇਰਿਤ ਕੀਤਾ ਕਿ ਇਸ ਖੇਡ ਵੱਲ ਤੁਰੋ?
ਸਾਡੇ ਉੱਥੇ ਨਾ ਗੁਆਂਢਾ ਗੁਆਂਢ 'ਚ ਰਹਿੰਦੇ ਸੀ ਸਰਦਾਰ ਹਰਭਜਨ ਸਿੰਘ ਜੀ, ਟੀਚਰ ਸੀਗੇ, ਉਹਨਾਂ ਉਹਨਾਂ ਦੀ ਡੈਥ ਹੋ ਗਈ ਵਿਚਾਰਿਆਂ ਦੀ।
ਜੀ। ਜੀ।
ਉਹ ਮੈਨੂੰ ਆਪਣੇ ਦੇਸਰਾਜ ਕੋਚ ਸਾਹਿਬ ਕੋਲ ਲੈ ਗਏ ਸੀਗੇ, ਉਹਨਾਂ ਦੇ ਫਰੈਂਡ ਸੀ, ਅਤੇ ਉਹ ਕਹਿੰਦੇ ਵੀ ਕੋਈ ਮੁੰਡੇ ਦਿਆ ਕਰੋ ਸਾਨੂੰ ਭਲਵਾਨੀ ਕਰਨ ਵਾਸਤੇ।
ਅੱਛਾ ਜੀ। ਹੂੰ।
ਅਤੇ ਮੇਰੀ ਫੈਮਿਲੀ ਸਾਰੀ ਗੁਰਸਿੱਖ ਆ ਸਾਰੀ, ਮੇਰੇ ਬ੍ਰਦਰ, ਮੰਮੀ ਡੈਡੀ, ਸਾਰੇ ਪਰਿਵਾਰ, ਚਾਚੇ ਤਾਏ ਸਾਰੇ ਗੁਰਸਿੱਖ ਆ।
ਅੱਛਾ ਜੀ। ਜੀ।
ਅਤੇ ਉਹ ਮੈਨੂੰ ਲੈ ਗਏ ਅਤੇ ਮੇਰੇ ਘਰ ਦੇ ਕਹਿੰਦੇ ਯਾਰ ਕੁਸ਼ਤੀ ਤੂੰ ਕਿੱਦਾਂ ਕਰੇਗਾ, ਸਾਡੇ ਤਾਂ ਕੋਈ ਪਰਿਵਾਰ 'ਚ ਕਰਦਾ ਨਹੀਂ।
ਹੂੰ।
ਉਹਨਾਂ ਨੇ ਮੈਨੂੰ ਕਰਾਤੀ ਸ਼ੁਰੂ, ਅਤੇ ਫਿਰ ਮੈਨੂੰ ਇੰਨਾ ਸ਼ੌਂਕ ਪਿਆ ਨਾ, ਅਤੇ ਉਦੋਂ ਸਾਈਕਲ ਹੁੰਦੇ ਸੀਗੇ, ਕੋਈ ਮੋਟਰਸਾਈਕਲ ਸਕੂਟਰ ਤਾਂ ਹੁੰਦੇ ਨਹੀਂ, ਕਈ ਵਾਰੀ ਉਹ ਵੀ ਨਹੀਂ ਹੋਣਾ, ਮੈਂ ਤੁਰ ਕੇ ਚੱਲ ਜਾਂਦਾ ਸੀ ਪਿੰਡੋਂ।
ਜੀ। ਅੱਛਾ ਜੀ। ਹੂੰ। ਜੀ।
ਅਤੇ ਮੈਂ ਫਿਰ ਬਹੁਤ ਮਿਹਨਤ ਕੀਤੀ ਉੱਥੇ, ਉੱਥੋਂ ਸ਼ੁਰੂਆਤ ਕੀਤੀ।
ਜੀ।
ਫਿਰ ਮੈਂ ਸਟੇਟ 'ਚੋਂ ਪਹਿਲੇ ਆਪਣੇ ਦੋ ਕੁ ਸਾਲ ਬਾਅਦ ਨਾ ਅਠਾਰਾਂ ਸਾਲ ਤੋਂ ਥੱਲੇ ਜਿਹੜੀ ਹੁੰਦੀ ਸੀ ਆਪਾਂ ਕੈਡਟ, ਉਹ 'ਚ ਸਿਲਵਰ ਮੈਡਲ ਆਇਆ ਮੇਰਾ, ਅੰਮ੍ਰਿਤਸਰ ਹੋਈ ਸੀਗੀ।
ਜੀ। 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 ਜੀ।
ਅਤੇ ਫਿਰ ਇੱਦਾਂ ਚੱਲਦਾ ਰਿਹਾ ਸਿਲਸਿਲਾ। ਫਿਰ ਨਾਈਨਟੀ ਥ੍ਰੀ 'ਚ ਸਾਡੇ ਸਰਦਾਰ ਮੇਲਾ ਸਿੰਘ ਜੀ ਹੁੰਦੇ ਸੀਗੇ ਡੀ ਐਸ ਪੀ ਸਾਡੇ ਗੁਆਂਢੀ, ਉਹ ਫਾਦਰ ਸਾਹਿਬ ਦੇ ਚੰਗੇ ਫਰੈਂਡ ਸੀ।
ਜੀ।
ਉਹ ਮੈਨੂੰ ਫਿਰ ਜਲੰਧਰ ਲੈ ਕੇ ਆਏ ਇੱਥੇ ਭੁੱਲਰ ਸਾਹਿਬ ਜੀ ਕੋਲ।
ਹੂੰ। ਜੀ। ਜੀ।
ਉਹਨਾਂ ਫਿਰ ਇੱਥੇ ਮੈਨੂੰ ਉਹਨਾਂ ਨੂੰ ਪੇਸ਼ ਕਰਾਇਆ ਅਤੇ ਉਹਨਾਂ ਨੇ ਭਰਤੀ ਕਰ ਲਿਆ ਸਾਢੇ ਅਠਾਰਾਂ ਸਾਲ 'ਚ ਹੀ।
ਜੀ।
ਹਾਂਜੀ
ਤੇ ਇਹ ਜਿਹੜਾ ਸਮਾਂ ਸੀਗਾ ਜਦੋਂ ਤੁਸੀਂ ਇਸ ਖੇਡ ਵੱਲ ਤੁਰਨਾ ਸ਼ੁਰੂ ਹੋਏ ਤੇ ਫਿਰ ਹੌਲੀ ਹੌਲੀ ਅੱਗੇ ਵਧਣਾ ਸ਼ੁਰੂ ਕੀਤਾ, ਇਸ ਸਮੇਂ ਦਰਮਿਆਨ ਤੁਸੀਂ ਸਿਖਲਾਈ ਫਿਰ ਕਿੰਨਾ ਚਿਰ ਪ੍ਰਾਪਤ ਕੀਤੀ ਆਪਣੇ ਉਸਤਾਦ ਕੋਲੋਂ?
ਹਾਂਜੀ।
ਭਲਵਾਨੀ ਦੇ ਗੁਰ ਜਿਹੜੇ ਸਿੱਖੇ, ਉਹ ਕਿੰਨਾ ਕੁ ਸਮਾਂ ਤੁਸੀਂ ਇਹਦੀ ਸਿਖਲਾਈ ਲਈ?
ਉੱਥੇ ਤਾਂ ਮੈਂ ਤੁਹਾਨੂੰ ਦੱਸਿਆ ਵੀ ਏਟੀ ਨਾਈਨ 'ਚ ਲੱਗਾ ਸੀ ਜਿੱਦਾਂ, ਅਤੇ ਨਾਈਨਟੀ ਥ੍ਰੀ 'ਚ ਇੱਥੇ ਆ ਗਿਆ।
ਜੀ। ਜੀ।
ਇੱਥੇ ਪਦਮ ਸ਼੍ਰੀ ਕਰਤਾਰ ਸਿੰਘ ਜੀ ਪਹਿਲਵਾਨ, ਉਹ ਆਈ ਜੀ ਰਿਟਾਇਰ ਹੋਏ ਆ, ਉਹਨਾਂ ਕੋਲ ਹੀ ਇੱਥੇ ਸਾਰੀ ਸਾਡੀ ਟੀਮ ਪ੍ਰੈਕਟਿਸ ਕਰਦੀ ਸੀ।
ਜੀ। ਜੀ। ਹੂੰ।
ਇੱਕ ਸਰਦਾਰ ਸਰਵਣ ਸਿੰਘ ਜੀ ਸੀਗੇ ਸਾਡੇ ਕੋਚ, ਉਹ ਫੌਜ 'ਚੋਂ ਪਹਿਲਾਂ ਹੀ ਕਿਤੇ ਫੌਜ 'ਚ ਇੱਧਰ ਭੁੱਲਰ ਸਾਹਿਬ ਨੇ ਭਰਤੀ ਕਰ ਲਿਆ ਸਪੈਸ਼ਲ, ਉਹ ਕੋਚ ਸੀਗੇ ਜਿਹੜੇ ਪੰਜਾਬ ਪੁਲਿਸ ਕੁਸ਼ਤੀ ਟੀਮ ਉਹਨਾਂ ਦੀ ਦੇਖ ਰੇਖ 'ਤੇ ਫਿਰ ਸਰਦਾਰ ਸਰਵਣ ਸਿੰਘ ਜੀ ਐਸ ਪੀ ਉਹ ਹੁੰਦੇ ਸੀ, ਇੰਚਾਰਜ ਇੰਸਪੈਕਟਰ ਹੁੰਦੇ ਉਸ ਟਾਈਮ, ਬਾਅਦ 'ਚ ਐਸ ਪੀ ਰਿਟਾਇਰ ਹੋਏ।
ਜੀ। ਜੀ। ਹੂੰ। ਜੀ। ਜੀ।
ਫਿਰ ਇੱਦਾਂ ਚੱਲਦਾ ਸੀ, ਸਾਡੀ ਟੀਮ ਬਹੁਤ ਵੱਡੀ ਟੀਮ ਸੀ, ਸੌ ਪਲੇਅਰ ਹੋਣਾ ਘੱਟੋ ਘੱਟ ਉਸ ਟਾਈਮ ਭਰਤੀ ਕੀਤਾ।
ਅੱਛਾ ਜੀ।
ਫਿਰ ਉਹਨਾਂ ਨਾਲ ਟ੍ਰੇਨਰ ਕਰਦੇ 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 ਪੰਜਾਬ ਪੁਲਿਸ ਜਿਹੜੀ ਸਾਡੀ ਹੁੰਦੀ ਆ ਇੰਟਰ ਰੇਂਜ, ਉਹ 'ਚੋਂ ਫਸਟ ਆਇਆ।
ਹੂੰ। ਜੀ।
ਫਿਰ ਜੂਨੀਅਰ ਨੈਸ਼ਨਲ 'ਚੋਂ ਮੈਂ ਗੋਲਡ ਮੈਡਲ ਲਿਆ ਅਤੇ ਫਿਰ ਆਲ ਇੰਡੀਆ ਪੁਲਿਸ 'ਚੋਂ ਵੀ ਮੇਰਾ ਮੈਡਲ ਆ ਸਿਲਵਰ ਪਹਿਲੀ ਵਾਰੀ।
ਜੀ। ਜੀ।
ਫਿਰ ਇੱਦਾਂ ਚੱਲਦੇ ਰਹੇ ਅਤੇ ਫਿਰ ਮੈਂ ਵਰਲਡ ਪੁਲਿਸ ਗੇਮ 'ਚ ਸਿਲਵਰ ਮੈਡਲ ਜਿੱਤਿਆ, ਯੂ ਐਸ ਏ ਹੋਈ ਸੀ ਦੋ ਹਜ਼ਾਰ ਗਿਆਰਾਂ 'ਚ।
ਜੀ।
ਇੱਦਾਂ ਚੱਲਦਾ ਰਿਹਾ ਸਾਡਾ ਕੰਮ।
ਜੀ। ਸੋ ਇਸ ਤਰ੍ਹਾਂ ਤੁਹਾਡਾ ਸਫ਼ਰ ਚੱਲਣਾ ਸ਼ੁਰੂ ਹੋਇਆ, ਪਿੰਡ ਤੋਂ ਫਿਰ ਤੁਸੀਂ ਅੰਤਰਰਾਸ਼ਟਰੀ ਪੱਧਰ ਤੱਕ ਖੇਡਣ ਪਹੁੰਚੇ ਹੋ।
ਅੱਛਾ, ਹਾਂਜੀ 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 ਬਿਲਕੁਲ।
ਤੇ ਇਸ ਸਮੇਂ ਦੌਰਾਨ ਫਿਰ ਕਿੰਨੀ ਕੁ ਮਿਹਨਤ ਜਿਹੜੀ ਤੁਸੀਂ ਕੀਤੀ, ਜਿਹੜਾ ਸੰਘਰਸ਼ ਹੈ ਇਹਦੇ ਪਿੱਛੇ ਦੀ ਮਿਹਨਤ ਜਿਹੜੀ ਲੱਗਦੀ ਹੈ, ਉਹਦੇ ਬਾਰੇ ਵੀ ਦੱਸੋ ਕਿ ਕਿੰਨਾ ਫਿਰ ਤੁਹਾਨੂੰ ਦਿਨ 'ਚ ਕਿੰਨੀ ਵਾਰੀ ਤੁਸੀਂ ਅਭਿਆਸ ਕਰਦੇ ਸੀ, ਕਿਹੋ ਜਿਹੀ ਮਿਹਨਤ ਲੱਗੀ?
ਮਿਹਨਤ ਬਹੁਤ ਹੈ ਸਰ, ਕੁਸ਼ਤੀ ਹੈ ਹੀ ਬਹੁਤ ਮਿਹਨਤ ਵਾਲੀ ਕੁਸ਼ਤੀ ਲੜੀ ਜਾਂਦੀ, ਜਿਹੜੀ ਮਿਹਨਤ ਕਰੂ ਉਹ ਤਗੜਾ ਹੋਊਗਾ।
ਹੂੰ। ਜੀ।
ਅਤੇ ਦੋ ਤੋਂ ਢਾਈ ਘੰਟੇ ਜਿੱਦਾਂ ਸਵੇਰੇ ਅਤੇ ਇੱਦਾਂ ਹੀ ਸ਼ਾਮ ਦਾ ਸੈਸ਼ਨ ਹੁੰਦਾ, ਉਹ 'ਚ ਸ਼ਡਿਊਲ ਬਣਾਇਆ ਹੁੰਦਾ, ਜਿੱਦਾਂ ਸਾਡੇ ਕੋਚ ਹੁੰਦੇ ਆ ਉਹਨਾਂ ਸ਼ਡਿਊਲ ਬਣਾਇਆ ਹੁੰਦਾ ਵੀ ਸੋਮਵਾਰ ਸਵੇਰੇ ਜਿੱਦਾਂ ਸ਼ੁਰੂਆਤ ਕਰਦੇ ਆਪਾਂ ਆਪਣੇ ਵੀਕ ਦੀ, ਉਹ 'ਚ ਪਹਿਲੇ ਦਿਨ ਹਲਕੀ ਸਵੇਰੇ ਕਰਨੀ, ਗੇਮ ਲਵਾ ਦੇਣੀ ਜਾਂ ਕੋਈ ਥੋੜ੍ਹਾ ਡੰਡ ਬੈਠਕਾਂ ਪਾਰਟਨਰ ਐਕਸਰਸਾਈਜ਼ ਕਰਾਤੀ, ਅਤੇ ਸ਼ਾਮ ਨੂੰ ਮੈਟ।
ਅੱਛਾ ਜੀ। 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 ਜੀ।
ਇੱਦਾਂ ਮੰਗਲਵਾਰ ਦਾ ਵੱਖਰਾ ਸ਼ਡਿਊਲ ਹੁੰਦਾ, ਦੋ ਟਾਈਮ ਮੈਟ ਕਰਨਾ, ਬੁੱਧਵਾਰ ਦਾ ਵੱਖਰਾ ਪਹਾੜੀ ਜਾਂ ਦੌੜ ਜਿੱਦਾਂ ਸੈਂਡ ਕ੍ਰੋਸ ਕੰਟਰੀ, ਅਤੇ ਇੱਦਾਂ ਰੋਜ਼ ਦਾ ਰੋਜ਼ ਸ਼ਡਿਊਲ ਚੇਂਜ ਹੁੰਦਾ ਮਤਲਬ।
ਹੂੰ। ਹੂੰ। ਜੀ।
ਅਤੇ ਉਹਦੀ ਬਹੁਤ ਹੀ ਮਿਹਨਤ ਕੀਤੀ, ਬੜੇ ਵਧੀਆ ਪਲੇਅਰ ਸੀ ਜਿਨ੍ਹਾਂ ਨਾਲ ਹਰਿਆਣੇ ਦੇ ਟੀਮ ਸੀ ਵਿੱਚ ਮੁੰਡੇ ਬਹੁਤ ਭਰਤੀ ਸੀਗੇ, ਜਿਹੜੇ ਹੁਣ D S P S P ਦੇ ਬਣੇ ਆ ਜਿਹੜੇ, ਅਤੇ ਉਹਨਾਂ ਨਾਲ ਹੀ ਪ੍ਰੈਕਟਿਸ ਕਰ ਕਰਕੇ ਤਗੜੇ ਹੋਏ ਅਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਅਤੇ ਫਿਰ ਇੱਥੇ ਤੱਕ ਪਹੁੰਚੇ।
ਹਾਂਜੀ। ਜੀ। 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 ਸੋ ਜਿਹੜੀਆਂ ਪ੍ਰਾਪਤੀਆਂ ਆਉਂਦੀਆਂ ਉਹਨਾਂ ਦੇ ਪਿੱਛੇ ਮਿਹਨਤ ਵੀ ਲੱਗਦੀ ਹੈ ਤੇ ਮਿਹਨਤ ਤੁਸੀਂ ਬਹੁਤ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਥੋੜ੍ਹਾ ਜਿਹਾ ਸਾਨੂੰ ਉਹਨਾਂ ਹੋ ਮੁਕਾਬਲਿਆਂ ਬਾਰੇ ਦੱਸੋ ਜਿਨ੍ਹਾਂ ਵਿੱਚ ਤੁਸੀਂ ਖੇਡੇ ਹੋ, ਤਫਸੀਲ ਵਿੱਚ ਤੁਹਾਡੇ ਕੋਲੋਂ ਜਾਣਨਾ ਚਾਹੀਏ ਕਿ ਸ਼ੁਰੂਆਤੀ ਤੌਰ 'ਤੇ ਤੁਸੀਂ ਪਹਿਲੀ ਵਾਰੀ ਜਦੋਂ ਤੁਸੀਂ ਕਿਸੇ ਮੁਕਾਬਲੇ 'ਚ ਖੇਡੇ ਹੋ, ਉਹ ਤੋਂ ਬਾਅਦ ਹੋਰ ਕਿਹੜੇ-ਕਿਹੜੇ ਨਾਮੀ ਮੁਕਾਬਲਿਆਂ 'ਚ ਤੁਸੀਂ ਹਿੱਸਾ ਲਿਆ?
ਹਾਂਜੀ। ਮੈਂ ਦੱਸਿਆ ਤੁਹਾਨੂੰ ਵੀ ਜਿੱਦਾਂ ਹੁਣ ਸਾਡੀ ਪੰਜਾਬ ਪੁਲਿਸ ਦੀ ਇੰਟਰੇਜ ਹੁੰਦੀ ਬਹੁਤ ਤਗੜੀ ਹੁੰਦੀ, ਘੱਟ ਹੁੰਦੀ, ਹੁਣ ਨਹੀਂ ਹੁੰਦੀ।
ਜੀ।
ਅਤੇ ਮੈਂ ਉਹ 'ਚੋਂ ਅੱਠ ਨੌ ਸਾਲ ਫਸਟ ਆਉਂਦਾ ਰਿਹਾ।
ਅੱਛਾ ਜੀ।
ਫਿਰ ਸੀਨੀਅਰ ਸਟੇਟ ਚੈਂਪੀਅਨਸ਼ਿਪ 'ਚ ਫਸਟ ਆਇਆ, ਜੂਨੀਅਰ 'ਚੋਂ ਗੋਲਡ ਲਿਆ ਅਤੇ ਸੀਨੀਅਰ ਸਟੇਟ 'ਚ ਵੀ ਮੈਂ ਲੜਿਆ ਉੱਥੇ, ਮੈਂ ਦਿੱਲੀ ਹੋਈਆਂ ਆਪਣੇ ਨਾਈਨਟੀ ਫਾਈਵ ਦੇ ਵਿੱਚ, ਉੱਥੇ ਮੇਰਾ ਮੈਡਲ ਨਹੀਂ ਆਇਆ, ਚੌਥਾ ਨੰਬਰ ਆਇਆ ਸੀ ਮੇਰਾ।
ਜੀ। ਜੀ। ਜੀ।
ਅਤੇ ਨੌਰਥ ਜ਼ੋਨ 'ਚ ਮੈਂ ਸਿਲਵਰ ਮੈਡਲ ਲਿਆ, ਜੰਮੂ ਹੋਈ ਸੀ ਉੱਥੇ।
ਜੀ।
ਅਤੇ ਯੂ ਐਸ ਏ 'ਚ ਦੱਸਿਆ ਵੀ ਵਰਲਡ ਪੁਲਿਸ ਗੇਮ ਹੋਈ, ਉਹ 'ਚੋਂ ਸਿਲਵਰ ਮੈਡਲ ਆਇਆ ਸੀ ਮੇਰਾ।
ਹੂੰ।
ਇੱਕ ਵਰਲਡ ਵੈਟਰਨ ਚੈਂਪੀਅਨਸ਼ਿਪ ਹੋਈ ਸੀ ਦੋ ਹਜ਼ਾਰ ਗਿਆਰਾਂ ਚ ਅਲਬਾਨੀਆ, ਉਹ 'ਚ ਪਦਮ ਸ਼੍ਰੀ ਕਰਤਾਰ ਸਿੰਘ ਜੀ, ਰਣਧੀਰ ਸਿੰਘ ਧੀਰਾ ਅਰਜਨ ਵਾਡੀ, ਉਹ ਸਾਰੇ ਗਏ ਸੀ।
ਅੱਛਾ ਜੀ। ਹੂੰ ਜੀ।
ਉਹ 'ਚ ਮੇਰਾ ਬਰੋਂਜ ਮੈਡਲ ਆਇਆ ਸੀ ਉੱਥੇ।
ਜੀ।
ਹਾਂਜੀ, ਅਤੇ ਇੱਦਾਂ ਚੱਲਦਾ ਰਿਹਾ, ਕੁਸ਼ਤੀਆਂ ਕਾਫੀ ਲੜੀਆਂ। ਫਿਰ ਸਤਾਰੇ ਪੰਜਾਬ ਬਣਿਆ ਸੀਗਾ ਨਗੱਜੇ, ਇੱਥੇ ਟੂਰਨਾਮੈਂਟ ਹੁੰਦਾ ਪ੍ਰਾਈਵੇਟ, ਜਿੱਦਾਂ ਦੰਗਲ ਕਹਿੰਦੇ ਉਹਨੂੰ, ਉਹ 'ਚ ਸਾਰੇ ਪੰਜਾਬ ਦੇ ਭਲਵਾਨ ਹਿੱਸਾ ਲੈਂਦੇ ਆ, ਵੇਟ ਵਾਈਜ਼ ਹੁੰਦਾ ਜਿੱਦਾਂ, ਉਹ 'ਚ ਮੈਂ ਫਸਟ ਆਇਆ ਸੀ।
ਜੀ। ਹਾਂਜੀ ਹਾਂਜੀ। ਜੀ ਜੀ।
ਹੋਲਾ ਮਹੱਲਾ ਟੂਰਨਾਮੈਂਟ ਹੁੰਦਾ ਉੱਥੇ ਆਪਣੇ ਜਲੰਧਰ ਹੁੰਦਾ ਸੀ ਕਿੱਥੇ, ਉਹ 'ਚ ਵੀ ਮੈਂ ਸਿਲਵਰ ਮੈਡਲ ਆਇਆ।
ਜੀ। ਜੀ।
ਅਤੇ ਇੱਦਾਂ ਬਹੁਤ ਟੂਰਨਾਮੈਂਟ ਜਿਹੜੇ ਆਪਣੇ ਪ੍ਰਾਈਵੇਟ ਹੁੰਦੇ, ਉਹਨਾਂ 'ਚ ਮੈਡਲ ਜਿੱਤੇ ਕਾਫੀ।
ਜੀ।
ਹਾਂਜੀ।
ਤੇ ਇਹ ਜਿਹੜੇ ਸਾਰੇ ਮੁਕਾਬਲਿਆਂ ਬਾਰੇ ਤੁਸੀਂ ਦੱਸਿਆ, ਇਹਨਾਂ ਵਿੱਚ ਤੁਸੀਂ ਹਿੱਸਾ ਲਿਆ, ਤੁਹਾਡੀਆਂ ਪ੍ਰਾਪਤੀਆਂ ਬਹੁਤ ਨੇ।
ਹਾਂਜੀ। ਹਾਂਜੀ।
ਕਿਹੜੇ ਭਾਰ ਵਰਗ ਵਿੱਚ ਤੁਸੀਂ ਖੇਡਦੇ ਰਹੇ ਹੋ, ਉਹਨਾਂ ਬਾਰੇ ਵੀ ਦੱਸੋ, ਕਿਉਂਕਿ ਕੁਸ਼ਤੀ ਵਿੱਚ ਬਹੁਤ ਸਾਰੇ ਭਾਰ ਵਰਗ ਹੁੰਦੇ ਆ।
ਮੈਂ ਹੁਣ ਤਾਂ ਮੇਰਾ ਵੇਟ ਕਾਫੀ ਵੱਧ ਗਿਆ, ਉਦੋਂ ਮੈਂ ਸਤਵੰਜਾ ਕਿਲੋ 'ਚ ਵੀ ਖੇਡਿਆ, ਫਿਰ ਤਰੇਂਹਠ ਕਿਲੋ 'ਚ, ਫਿਰ ਜਿਹੜੇ ਆ ਸਾਡੇ ਦੰਗਲ ਹੁੰਦੇ ਸੀ ਮੈਟ ਦੇ ਉੱਤੇ, ਉਹ ਉਹਨਾਂ 'ਚ ਮੈਂ ਪੈਂਹਠ ਕਿਲੋ 'ਚ ਲੈਂਦਾ ਰਿਹਾ ਜ਼ਿਆਦਾ ਭਾਗ।
ਜੀ। ਜੀ। ਅੱਛਾ ਜੀ। ਜੀ। ਜੀ।
ਅਤੇ ਹੁਣ ਆਪਣਾ ਸੈਵਨਟੀ ਫੋਰ 'ਚ ਮੈਂ ਵਰਲਡ ਪੁਲਿਸ ਲੜਿਆ ਸੀਗਾ, ਉਹ ਕੇ ਜੀ 'ਚ, ਉਹ ਅਤੇ ਵਰਲਡ ਵੈਟਰਨ ਵੀ ਸੈਵਨਟੀ ਫੋਰ 'ਚ ਹੀ ਮੈਂ ਲੜਿਆ ਸੀ ਗ੍ਰੀਕੋ ਰੋਮਨ ਸਟਾਈਲ 'ਚ, ਅਤੇ ਉਹ 'ਚ ਵੀ ਹੁਣ ਵਜ਼ਨ ਜ਼ਿਆਦਾ ਹੋ ਗਿਆ ਮੇਰਾ ਥੋੜ੍ਹਾ ਜਿਹਾ, ਪਹਿਲਾਂ ਛੋਟੇ ਵਜ਼ਨ 'ਚ ਖੇਡਦਾ ਰਿਹਾ।
ਜੀ। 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 ਜੀ।
ਹਾਂਜੀ।
ਇਹ ਇਹ ਜ਼ਿੰਦਗੀ ਦਾ ਇੱਕ ਸਫ਼ਰ ਹੁੰਦਾ ਹੈ ਜੀ, ਜਿਹੜਾ ਅੱਗੇ ਚੱਲਦਾ ਜਾਂਦਾ ਹੈ।
ਹਾਂਜੀ।
ਤੇ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਵੱਖ-ਵੱਖ ਭਾਰ ਵਰਗ ਵਿੱਚ ਖੇਡਿਆ ਤੇ ਹਿੱਸਾ ਲਿਆ, ਤੇ ਜਿਹੜਾ ਸਫ਼ਰ ਤੁਹਾਡਾ ਕੁਸ਼ਤੀ ਦਾ ਚੱਲਦਾ ਰਿਹਾ, ਫਿਰ ਤੁਸੀਂ ਇੱਕ ਨੌਜਵਾਨ ਵਜੋਂ ਇਸ ਖੇਡ 'ਚ ਆਏ ਸੀ, ਪਰ ਅੱਗੇ ਜਾ ਕੇ ਵੀ ਤੁਸੀਂ ਜ਼ਿਕਰ ਕੀਤਾ ਕਿ ਸੀਨੀਅਰ ਤੇ ਮਾਸਟਰ ਲੈਵਲ ਵਿੱਚ ਵੀ ਖੇਡੇ ਹੋ, ਭਾਵ ਕਿ ਥੋੜ੍ਹਾ ਵੱਡੀ ਉਮਰ ਦੇ ਜਦੋਂ ਆਪਾਂ ਹੋ ਜਾਂਦੇ ਉਹਨਾਂ ਖੇਡਾਂ ਨੂੰ।
ਹਾਂਜੀ। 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 ਆ ਪੈਂਤੀ ਸਾਲ ਤੋਂ ਬਾਅਦ ਜਿਹੜੀ ਉਹ ਵਰਲਡ ਵੈਟਰਨ ਜਦੋਂ ਮਾਸਟਰ ਗੇਮਾਂ ਸ਼ੁਰੂ ਹੋ ਜਾਂਦੀਆਂ, ਪੈਂਤੀ ਸਾਲ ਤੋਂ ਉੱਪਰ ਜਿਹੜੇ ਹੁੰਦੇ ਨਾ, ਉਹ 'ਚ ਅਸੀਂ ਭਾਗ ਲਿਆ ਜੀ।
ਜੀ। ਜੀ। ਜੀ। ਜੀ। ਇਹ ਜਿਹੜੀਆਂ ਮਾਸਟਰ ਖੇਡਾਂ ਹੁੰਦੀਆਂ ਤੇ ਉਹਨਾਂ ਦੀ ਤਿਆਰੀ ਕਿਹੋ ਜਿਹੀ ਹੁੰਦੀ?
ਹਾਂਜੀ।
ਕਿਉਂਕਿ ਨੌਜਵਾਨ ਵਜੋਂ ਤਾਂ ਆਪਾਂ ਇੱਕ ਹੱਲੇ ਨਾਲ ਤਿਆਰੀ ਕਰਦੇ ਹਾਂ, ਕਿ ਮਾਸਟਰ ਖੇਡਾਂ ਦੇ ਲਈ ਤੁਹਾਨੂੰ ਅਲੱਗ ਤੋਂ ਮਿਹਨਤ ਕਰਨੀ ਪੈਂਦੀ, ਕੁਝ ਜ਼ਿਆਦਾ ਧਿਆਨ ਆਪਣੇ ਸਰੀਰ ਦਾ ਰੱਖਣਾ ਪੈਂਦਾ ਹੈ।
ਬਿਲਕੁਲ ਬਿਲਕੁਲ, ਉਹ ਉਹ ਵੀ ਕੰਪੀਟੀਸ਼ਨ ਬਹੁਤ ਵੱਡਾ ਹੁੰਦਾ। ਜੇ ਤੁਸੀਂ ਕਿਤੇ ਤੁਹਾਨੂੰ ਮੌਕਾ ਮਿਲਿਆ ਨਾ ਵੇਖਣ ਦਾ ਜੀ, ਤਾਂ ਉਹ 'ਚ ਵੀ ਚੰਗੇ ਭਲਵਾਨ ਜਿਹੜੇ ਹੁੰਦੇ ਨਾ, ਜਿਹੜੇ ਵਰਲਡ 'ਚ ਪਹਿਲਾਂ ਜਿਨ੍ਹਾਂ ਨੇ, ਜਿੱਦਾਂ ਹੁਣ ਦੱਸਿਆ ਪਦਮ ਸ਼੍ਰੀ ਕਰਤਾਰ ਸਿੰਘ ਓਲੰਪਿਕ ਲੜੇ, ਏਸ਼ੀਅਨ ਗੇਮਜ਼ ਵਿੱਚ ਗੋਲਡ ਆ, ਰਣਧੀਰ ਸਿੰਘ ਧੀਰਾ ਜੀ ਵੀ, ਉਹ ਵੀ ਵੱਡੇ ਭਲਵਾਨ ਰਹੇ ਆ।
ਜੀ। ਹੂੰ ਹੂੰ। ਜੀ।
ਉਹ ਇੱਦਾਂ ਹੀ ਸਾਰੇ ਵਰਲਡ ਤੋਂ ਭਲਵਾਨ ਹੁੰਦੇ ਆ, ਚੰਗੇ ਭਲਵਾਨ ਹੀ ਹੁੰਦੇ ਆ, ਜਿਨ੍ਹਾਂ ਨੂੰ ਸ਼ੌਂਕ ਰਹਿੰਦਾ ਅਤੇ ਉਹ ਲੜਦੇ ਆ।
ਹੂੰ। ਹਾਂਜੀ।
ਮਤਲਬ ਇਹ ਵੀ ਏਜ ਦਾ ਜ਼ਰੂਰ ਫਰਕ ਪੈਂਦਾ, ਥੋੜ੍ਹਾ ਸਲੋਅ ਹੋ ਜਾਂਦੀ ਕੁਸ਼ਤੀ, ਅਤੇ ਉਹਨਾਂ ਪੈਂਤੀ ਤੋਂ ਚਾਲੀ, ਜਿੱਦਾਂ ਚਾਲੀ ਤੋਂ ਆਪਣੇ ਇਕਤਾਲੀ ਤੋਂ ਫਿਰ ਪੰਤਾਲੀ, ਇੱਦਾਂ ਵੱਖ ਵੱਖ ਕੈਟਾਗਰੀਆਂ ਏ ਬੀ ਸੀ ਡੀ ਕੈਟਾਗਰੀਆਂ 'ਚ, ਉਸ ਹਿਸਾਬ ਨਾਲ ਉਮਰ ਦੇ ਹਿਸਾਬ ਨਾਲ ਉਹ ਭਾਗ ਲੈਂਦੇ।
ਜੀ। ਹਾਂਜੀ। ਜੀ। ਜੀ।
ਫਿਰ ਤਕਰੀਬਨ ਸਾਰੇ ਇੱਕੋ ਜਿਹੇ, ਮਿਹਨਤ ਕਰਨੀ ਪੈਂਦੀ ਆ, ਮਿਹਨਤ ਬਗੈਰ ਕੁਛ ਨਹੀਂ ਆ।
ਜੀ। ਜੀ।
ਸਾਨੂੰ ਉੱਦਾਂ ਸ਼ਡਿਊਲ ਬਣਾ ਕੇ ਰੱਖਣਾ ਪੈਂਦਾ, ਖੁਰਾਕ ਦਾ ਵੀ ਅਤੇ ਪ੍ਰੈਕਟਿਸ ਦਾ ਵੀ।
ਹੂੰ। ਜੀ।
ਉਹ ਇਹ ਵੀ ਇਹ ਨਹੀਂ ਕੋਈ ਕਹੂਗਾ ਵੀ ਮੈਂ ਛੱਡੀ ਆ ਅਤੇ ਮਹੀਨਾ ਕਰਕੇ ਚਲੇ ਜਾਵਾਂ, ਨਹੀਂ, ਉਹ ਲਗਾਤਾਰ ਹੀ ਕਰਨੀ।
ਹੂੰ, ਨਹੀਂ ਨਹੀਂ। ਹੂੰ।
ਹਾਂਜੀ,
ਸੋ ਜਿਹੜੀਆਂ ਮਾਸਟਰ ਖੇਡਾਂ ਨੇ, ਉਹਨਾਂ ਲਈ ਤਿਆਰੀ ਵੀ ਕਰਨੀ ਪੈਂਦੀ ਹੈ ਪੂਰੀ।
ਪੂਰੀ ਫਿਟਨੈਸ ਰੱਖਣੀ ਪੈਂਦੀ ਤੁਹਾਨੂੰ। ਹਾਂਜੀ,
ਆਮ ਜਿੱਦਾਂ ਆਪਾਂ ਨੌਜਵਾਨ ਉਮਰੇ ਖੇਡਦੇ ਹਾਂ, ਸ਼ਾਇਦ ਉਸ ਤੋਂ ਜ਼ਿਆਦਾ ਤਿਆਰੀ ਕਰਨੀ ਪੈਂਦੀ, ਕਿਉਂਕਿ ਸਰੀਰ ਦਾ।
ਬਿਲਕੁਲ ਬਿਲਕੁਲ ਰੱਖਣਾ ਪੈਂਦਾ। ਉੱਦਾਂ ਫਿਰ ਸੱਟ ਚੋਟ ਲੱਗਣ ਦਾ ਡਰ ਰਹਿੰਦਾ, ਜੇ ਤੁਸੀਂ ਇੱਦਾਂ ਵੀ ਚੱਲ ਜਾਓ ਨਾ, ਫਿਰ ਸੱਟ ਲੱਗ ਸਕਦੀ ਤੁਹਾਡੇ 'ਤੇ, ਪ੍ਰੋਬਲਮ ਆ ਸਕਦੀ ਹੈ।
ਜੀ। ਜੀ। ਬਿਲਕੁਲ। ਜੀ।
ਹਾਂਜੀ।
ਤੇ ਮਾਸਟਰ ਖੇਡਾਂ ਬਾਰੇ ਸਾਨੂੰ ਇਹ ਵੀ ਦੱਸੋ ਕਿ ਇਹਨਾਂ ਦੇ ਜਿਹੜੇ ਨਿਯਮ ਕਾਨੂੰਨ ਹੁੰਦੇ ਆ, ਉਹ ਆਮ ਖੇਡਾਂ ਵਰਗੇ ਹੀ ਹੁੰਦੇ ਆ ਜਾਂ ਥੋੜ੍ਹਾ ਜਿਹਾ ਇਹ 'ਚ ਵਿੱਚ ਕੁਛ?
ਹਾਂਜੀ, ਹਾਂ, ਜੇ ਜਿਹੜੀ ਓਲੰਪਿਕ 'ਚ ਖੇਲੀ ਜਾਂਦੀ ਜਿੱਦਾਂ ਸਾਡੀ ਕੁਸ਼ਤੀ, ਉਹੀ ਰੂਲ ਹੁੰਦਾ, ਉਹੀ ਸੰਸਥਾ ਕਰਾਉਂਦੀ।
ਜੀ।
ਜਿੱਦਾਂ ਹੁਣ ਡਬਲਯੂ ਡਬਲਯੂ ਯੂ ਆ, U W W United World Wrestling, ਪਹਿਲਾਂ ਹੁੰਦੀ ਫੀਲਾ, ਉਹਦੀ ਦੇਖ ਰੇਖ 'ਚ ਹੋਣੀ ਆ।
ਜੀ। ਹੂੰ। ਹਾਂਜੀ। ਜੀ।
ਪੂਰਾ ਉੱਪਰ ਪੂਰਾ weight ਉੱਦਾਂ ਹੀ ਲੈਣੇ ਉਹਨਾਂ ਨੇ, ਰੂਲ ਕਾਨੂੰਨ ਸਾਰਾ ਉਹੀ ਆ, ਕੋਈ ਉਹ 'ਚ ਚੇਂਜ ਨਹੀਂ ਆ।
ਜੀ। ਜੀ।
ਅਤੇ ਜਿੱਦਾਂ ਛੇ ਮਿੰਟ ਦੀ ਕੁਸ਼ਤੀ ਆ ਗੱਦੇ ਦੀ, ਤਿੰਨ ਤਿੰਨ ਮਿੰਟ ਦੇ ਦੋ ਰਾਊਂਡ ਆ, ਤਿੰਨ ਮਿੰਟ ਦਾ ਰਾਊਂਡ ਹੋਇਆ, ਤੀਹ ਸੈਕਿੰਡ ਰੈਸਟ ਹੁੰਦੀ ਆ।
ਹਾਂਜੀ।
ਉਹ ਤੀਹ ਸੈਕਿੰਡ ਦੇ ਵਿੱਚ ਕੋਚ ਨੇ ਉਹਨੂੰ ਦੱਸਣਾ ਵੀ ਇੱਦਾਂ ਕੁਸ਼ਤੀ ਲੜ, ਕੀ ਤੂੰ ਗਲਤੀ ਕਰ ਰਿਹਾ ਜਾਂ ਨਹੀਂ।
ਹੂੰ।
ਅਤੇ ਛੇ ਮਿੰਟ ਦੀ ਟੋਟਲ ਕੁਸ਼ਤੀ ਹੋਣੀ। ਅਤੇ ਉਹਨੂੰ ਟੈਕਨੀਕਲ ਅਫੀਸ਼ੀਅਲ ਜਿਹੜੇ ਉਹ ਜੱਜ, ਮੈਟ ਚੇਅਰਮੈਨ ਅਤੇ ਰੈਫਰੀ ਅਤੇ ਜਿਹੜਾ ਇੱਕ ਟਾਈਮ ਕੀਪਰ ਹੁੰਦਾ, ਜਿਹੜੇ ਦੇਖਦੇ ਕੁਸ਼ਤੀ ਨੂੰ ਸਾਰੇ।
ਜੀ। ਜੀ।
ਹਾਂਜੀ
ਤੇ ਮਾਸਟਰ ਖੇਡਾਂ ਦੇ ਨਾਲ ਨਾਲ ਤੁਹਾਡੇ ਕੋਲੋਂ ਇਹ ਵੀ ਜਾਣਨਾ ਚਾਹਾਂਗੇ, ਜਦੋਂ ਤੁਸੀਂ ਇਹਨਾਂ ਖੇਡਾਂ ਲਈ ਬਾਹਰਲੇ ਮੁਲਕਾਂ 'ਚ ਗਏ ਹੋ, ਕੀ ਫਰਕ ਮਹਿਸੂਸ ਕੀਤਾ ਤੁਸੀਂ ਉਥੋਂ ਦੀ ਕੁਸ਼ਤੀ ਤੇ ਆਪਣੇ ਦੇਸ਼ ਦੀ ਕੁਸ਼ਤੀ ਜਾਂ ਉਹਨਾਂ ਦੇ ਪੱਧਰ 'ਚ?
ਹਾਂਜੀ। ਅਤੇ ਹੁਣ ਸਾਡੀ ਪੰਜਾਬ ਦੀ ਇੰਡੀਆ ਦੀ ਕੁਸ਼ਤੀ ਬਹੁਤ ਉੱਪਰ ਹੁਣ ਤੇ ਕਾਫੀ, ਹੁਣ ਤੇ ਓਲੰਪਿਕ 'ਚ ਵੀ ਮੈਡਲ ਆਏ ਕਾਫੀ, ਤੁਹਾਨੂੰ ਪਤਾ ਹੀ ਆ।
ਜੀ। ਹੂੰ।
ਅਤੇ ਪਹਿਲਾਂ ਹੁੰਦਾ ਸੀ ਜਦੋਂ ਇਹ ਹੁਣ ਜਾਣਕਾਰੀ ਕਿਉਂ ਗੂਗਲ ਤੋਂ ਸਾਰੀ ਮਿਲ ਜਾਂਦੀ ਆ, ਕਿਸ ਤਰ੍ਹਾਂ ਪ੍ਰੈਕਟਿਸ ਕਰਨੀ, ਵੀਡੀਓ ਆ ਜਾਂਦੀਆਂ ਵਾ।
ਹੂੰ।
ਇੱਥੇ ਸਾਡੇ ਕੋਲ ਹੁਣ ਮੈਟ ਵਧੀਆ ਆ ਗਏ, ਡੰਮੀਆਂ ਆ ਗਈਆਂ ਪ੍ਰੈਕਟਿਸ ਕਰਾਉਣ ਵਾਲੀਆਂ, ਵੇਟ ਬੜੇ ਤਗੜੇ ਜਿੰਮ ਆ ਗਏ ਜਿੱਦਾਂ।
ਜੀ।
ਅਤੇ ਪਹਿਲਾਂ ਹੁੰਦਾ ਸੀ ਥੋੜ੍ਹਾ ਪ੍ਰੋਬਲਮ, ਹੁਣ ਤਾਂ ਕੋਈ ਏਡੀ ਗੱਲ ਨਹੀਂ, ਹੁਣ ਤਾਂ ਆਪਣੇ ਕਾਫੀ ਇੰਡੀਆ ਨੇ ਤਰੱਕੀ ਕਰ ਲਈ ਕੁਸ਼ਤੀ ਦੇ ਵਿੱਚ।
ਹੂੰ। ਜੀ।
ਅਤੇ ਉਹਨਾਂ ਥੋੜ੍ਹਾ ਖੁਰਾਕ ਦਾ ਹੈਗਾ ਜ਼ਰੂਰ, ਸਾਡੇ ਥੋੜ੍ਹੀ ਇੱਥੇ ਖੁਰਾਕ ਦੀ ਪ੍ਰੋਬਲਮ ਆ ਰਹੀ ਅੱਜ ਕੱਲ੍ਹ, ਮਤਲਬ ਵੀ ਮਿਲਾਵਟ ਬਹੁਤ ਆ ਗਈ ਹੈ ਜਿੱਦਾਂ, ਅਤੇ ਉਹਨਾਂ ਦੇ ਖਾਣ ਪੀਣ ਸ਼ੁੱਧ ਆ ਥੋੜ੍ਹਾ ਜਿਹਾ, ਇਹਨਾਂ ਜ਼ਰੂਰ ਫਰਕ ਆ।
ਹੂੰ। ਜੀ। ਜੀ।
ਬਾਕੀ ਹੁਣ ਪ੍ਰੈਕਟਿਸ ਦੀ ਕੋਈ ਕਮੀ ਨਹੀਂ, ਹਾਲ ਏ ਸੀ ਬਣ ਗਏ ਆ, ਮੈਟ ਵਧੀਆ ਆ ਗਏ, ਸਾਰਾ ਕੁਛ ਆ ਗਿਆ ਇੰਟਰਨੈਸ਼ਨਲ ਲੈਵਲ ਦਾ, ਅਤੇ ਕਰਕੇ ਠੀਕ ਆ, ਹੁਣ ਵਧੀਆ ਕੁਸ਼ਤੀ ਕਰ ਰਹੇ।
ਹੂੰ। ਜੀ। ਜੀ। ਤੇ ਖੁਰਾਕ ਦਾ ਤੁਸੀਂ ਜ਼ਿਕਰ ਕੀਤਾ ਕਿ ਖੁਰਾਕ ਵਧੀਆ ਹੋਣੀ ਚਾਹੀਦੀ ਹੈ, ਤੇ ਆਪਾਂ ਦਰਸ਼ਕਾਂ ਨੂੰ ਇਹ ਵੀ ਦੱਸੀਏ ਕਿ ਇੱਕ ਭਲਵਾਨ ਦੀ ਖੁਰਾਕ ਕਿਹੋ ਜਿਹੀ ਚਾਹੀਦੀ ਹੈ।
ਹਾਂਜੀ।
ਇੱਕ ਭਲਵਾਨ ਜਿਹਨੇ ਵਧੀਆ ਪ੍ਰਦਰਸ਼ਨ ਕਰਨਾ ਹੈ ਜਾਂ ਤਕੜਾ ਤੰਦਰੁਸਤ ਭਲਵਾਨ ਜਿਹੜਾ, ਉਹਦੀ ਖੁਰਾਕ ਵਿੱਚ ਕੀ ਕੁਝ ਸ਼ਾਮਲ ਹੁੰਦਾ ਹੈ?
ਖੁਰਾਕ ਦੇ ਵੇਖੋ, ਜਿਹੜੇ ਨੋਨ ਵੈਜ ਆ ਵੈਜ ਦਾ ਫਰਕ ਵਾ ਵੀ ਦੋਵਾਂ 'ਚ ਖਾਣ ਨੂੰ ਵਧੀਆ ਵਾ।
ਹੂੰ।
ਜੇ ਕਿਸੇ ਨੇ, ਜ਼ਰੂਰੀ ਨਹੀਂ ਵੀ ਤੁਸੀਂ ਨੋਨ ਵੈਜ ਖਾ ਕੇ ਜਾਂ ਤਗੜੇ ਹੋਣਾ ਵਾ।
ਜੀ।
ਵੈਜੀਟੇਰੀਅਨ ਜਿਹੜੇ ਬੰਦੇ ਆਪਣੇ ਹਰਿਆਣੇ ਦੇ ਬਹੁਤ ਭਲਵਾਨ ਆ ਜਿਹੜੇ ਵੈਜੀਟੇਰੀਅਨ ਤਗੜੇ ਹੋਏ ਆ।
ਹੂੰ।
ਅਤੇ ਜਿੱਦਾਂ ਹੁਣ ਬਦਾਮ ਤਾਂ ਹੈ ਹੀ ਆ ਪੱਕੇ ਭਲਵਾਨਾਂ ਦੇ, ਅਤੇ ਪੀਣੇ ਪੀਣੇ ਬਦਾਮ ਰਗੜ ਕੇ, ਅਤੇ ਹੋਰ ਆਪਣਾ ਪਨੀਰ ਆ, ਦੁੱਧ ਆ, ਦਹੀਂ ਆ, ਅਤੇ ਹੋਰ ਜੇ ਕੋਈ ਆਪਣਾ ਮਟਨ ਖਾਂਦਾ, ਫਿਸ਼ ਖਾਂਦਾ, ਬਹੁਤ ਵਧੀਆ, ਆਂਡੇ ਆ।
ਜੀ।
ਅਤੇ ਰੂਟੀਨ 'ਚ ਉਹਨੂੰ ਖਾਣੀ ਪੈਣੀ ਆ ਬਣਾ ਕੇ ਪ੍ਰੋਪਰ ਡਾਈਟ, ਜਿਹੜੀ ਇੱਕ ਭਲਵਾਨ ਦੀ ਡਾਈਟ ਤਿਆਰ ਕਰਨਾ ਜ਼ਰੂਰ ਚਾਹੀਦਾ ਬੰਦਾ, ਉਹਦੇ ਮੰਮੀ ਡੈਡੀ ਹੋਣ ਜਾਂ ਵੀ ਮਾਂ ਹੀ ਕਰ ਸਕਦੀ ਸਾਰਾ ਕੁਛ, ਮਾਂ ਤੋਂ ਬਗੈਰ ਭਲਵਾਨ ਨਹੀਂ ਬਣ ਸਕਦਾ ਬੰਦਾ।
ਜੀ। ਹੂੰ।
ਮਾਂ ਦੀ ਸਪੋਰਟ ਬਹੁਤ ਜ਼ਰੂਰੀ ਆ।
ਜੀ ਜੀ। ਜੀ।
ਹਾਂਜੀ, ਉਹਨੇ ਤੁਹਾਨੂੰ ਦੇਣਾ ਦੁੱਧ ਘਿਓ ਉਠਾ ਕੇ ਰਾਤ ਨੂੰ, ਅਤੇ ਉਹ ਜ਼ਰੂਰੀ ਆ।
ਜੀ। ਤੇ ਇੱਕ ਭਲਵਾਨ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ? ਉਹਦਾ ਜੀਵਨ, ਉਹਦੀਆਂ ਆਦਤਾਂ, ਉੱਠਣਾ ਬੈਠਣਾ, ਉਹ ਵੀ ਪ੍ਰਭਾਵਿਤ ਕਰਦਾ ਹੈ ਕਿ ਉਹ ਕਿਹੋ ਜਿਹਾ ਖਿਡਾਰੀ ਬਣੂਗਾ।
ਜ਼ਰੂਰ, ਕੋਈ ਵੀ ਖਿਡਾਰੀ ਆ, ਭਲਵਾਨ ਨਹੀਂ ਇਕੱਲਾ, ਸਾਰਿਆਂ ਪਹਿਲੀ ਤਾਂ ਡਿਸਿਪਲਨ ਚਾਹੀਦਾ ਸਾਰਿਆਂ ਦਾ ਨਾ।
ਜੀ। ਹੂੰ।
ਤੁਸੀਂ ਇੱਕ ਤੁਹਾਡਾ ਡਿਸਿਪਲਨ ਹੋਣਾ ਚਾਹੀਦਾ ਵੀ ਮੈਂ ਕੰਟੀਨਿਊ ਪ੍ਰੈਕਟਿਸ ਕਰਨ ਜਾਣਾ ਵਾ। ਆਪਣਾ ਜਿਹੜਾ ਗੁਰੂ ਉਸਤਾਦ, ਸਾਡੇ ਭਲਵਾਨਾਂ 'ਚ ਤਾਂ ਬਹੁਤ ਜ਼ਿਆਦਾ ਆਪਣੇ ਉਸਤਾਦ ਦੀ ਇੱਜ਼ਤ ਕਰਦੇ ਆ ਨਾ, ਵੀ ਉਹਨੂੰ ਇੱਕ ਫਾਦਰ ਦੀ ਤਰ੍ਹਾਂ ਹੀ ਸਮਝਿਆ ਜਾਂਦਾ ਜਿਹੜਾ ਗੁਰੂ ਆ, ਅਤੇ ਉਹਨੂੰ ਉਹਨੀ ਇੱਜ਼ਤ ਮਾਣ ਉਹਦਾ ਪੂਰਾ ਦੇਣਾ, ਆਲੇ ਦੁਆਲੇ ਵੀ ਆਪਣਾ ਸਾਫ਼ ਸਫਾਈ ਰੱਖਣੀ ਆ, ਅਤੇ ਮਿਹਨਤ ਲਗਾਤਾਰ ਦੋਨੋਂ ਟਾਈਮ ਕਰਨੀ ਚਾਹੀਦੀ, ਖੁਰਾਕ ਦਾ ਖਿਆਲ ਰੱਖਣਾ ਅਤੇ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਇਹੀ ਉਹਦਾ ਚਾਹੀਦਾ ਜ਼ਰੂਰੀ।
ਜੀ ਜੀ ਜੀ। ਹੂੰ ਹੂੰ। ਜੀ। ਹੂੰ। ਜੀ। ਜੀ।
ਹਾਂ,
ਸੋ ਇੱਕ ਵਧੀਆ ਇਨਸਾਨ ਵੀ ਹੋਣਾ ਜ਼ਰੂਰੀ ਹੈ, ਉਹ ਮਾਇਨੇ ਰੱਖਦਾ ਹੈ।
ਬਿਲਕੁਲ ਜੀ। ਵੈਸੇ ਤਾਂ ਸਪੋਰਟਸ ਸਾਰਿਆਂ ਨੂੰ ਮੈਂ ਕਹੂੰ ਵੀ ਕਰਨੀ ਚਾਹੀਦੀ, ਭਾਵੇਂ ਕਿਸੇ ਵੀ ਗੇਮ 'ਚ ਕਰੋ।
ਹੂੰ।
ਸਪੋਰਟਸਮੈਨ ਜਿਹੜਾ ਨਾ ਉਹ ਸਿੱਖਦਾ ਬਹੁਤ ਕੁਛ ਆ ਵੀ ਉਹਨੂੰ ਆਪਣੇ ਭਲਵਾਨੀ 'ਚ ਤਾਂ ਬਹੁਤ ਜ਼ਿਆਦਾ ਸਿਖਾਇਆ ਜਾਂਦਾ ਵੀ ਵੱਡਿਆਂ ਦੇ ਪੈਰੀਂ ਹੱਥ ਲਾਉਣੇ ਆ, ਬੋਲਣ ਚੱਲਣਾ ਵਧੀਆ ਵਾ, ਇੱਜ਼ਤ ਕਰਨੀ ਆ।
ਜੀ। ਹੂੰ। ਜੀ।
ਸਪੋਰਟਸਮੈਨ ਕੋਈ ਵੀ ਖਿਡਾਰੀ ਆ, ਇਨਸਾਨ ਜ਼ਰੂਰ ਬਣ ਜਾਂਦਾ ਵਧੀਆ।
ਹੂੰ।
ਉਹਨੂੰ ਆਪਣੀ ਬੋਡੀ ਬਣਾਉਣ ਦਾ ਸ਼ੌਂਕ ਪੈ ਜਾਂਦਾ, ਖੁਰਾਕ ਦਾ ਪਤਾ ਲੱਗ ਜਾਂਦਾ।
ਜੀ।
ਕਿਉਂ ਮੈਨੂੰ ਹੁਣ ਸਾਰਾ ਕੁਝ ਖਾਣਾ ਪੀਣਾ ਬਣਾਉਣਾ ਆਉਂਦਾ ਏ ਟੂ ਜ਼ੈਡ, ਕਿਉਂ ਅਸੀਂ ਆਪ ਹੀ ਬਣਾਉਂਦੇ ਰਹੇ ਹਾਂ ਸ਼ੁਰੂ 'ਚ ਨਿੱਕੇ ਹੁੰਦੇ ਅਠਾਰਾਂ ਸਾਲ ਦੇ ਘਰੋਂ ਆ ਗਏ ਸੀ ਨਾ, ਅਤੇ ਆਪ ਹੀ ਰੋਟੀ ਪਾਣੀ ਬਣਾਉਣਾ, ਪ੍ਰੈਕਟਿਸ ਕਰਕੇ ਆਣ ਕੇ ਬਦਾਮ ਰਗੜਨੇ ਆਪਣੇ।
ਅੱਛਾ ਜੀ। ਹਾਂਜੀ। ਜੀ।
ਅਤੇ ਹੁਣ ਇਹ ਆ ਵੀ ਸਾਰਾ ਖਾਣਾ ਪੀਣਾ ਅਤੇ ਰਹਿਣਾ ਸਹਿਣਾ ਆ ਜਾਂਦਾ ਬੰਦੇ ਨੂੰ ਵਧੀਆ।
ਜੀ।
ਹਾਂਜੀ
ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਅਗਲਾ ਪੜਾਅ ਜਿਹੜਾ ਆਉਂਦਾ ਫਿਰ, ਤੁਸੀਂ ਪਹਿਲਾਂ ਖਿਡਾਰੀ ਵਜੋਂ ਖੇਡੇ, ਉਸ ਤੋਂ ਬਾਅਦ ਫਿਰ ਤੁਸੀਂ ਹੌਲੀ ਹੌਲੀ ਕੋਚਿੰਗ ਵੱਲ ਆਏ।
ਹਾਂਜੀ ਹਾਂਜੀ।
ਇਹ ਕੋਚਿੰਗ ਵੱਲ ਕਿਵੇਂ ਆਉਣਾ ਹੋਇਆ, ਕਿਵੇਂ ਸਬੱਬ ਬਣਿਆ?
ਮੈਂ ਨਾ ਮੈਂ ਅਤੇ ਇੱਕ ਮੁੰਡਾ ਰਾਮਫਲੀ ਸਾਡੇ ਨਾਲ ਹੀ ਕੋਚ ਹੋਣੀ ਮੇਰੇ ਨਾਲ ਹੀ ਆ, ਪਦਮ ਸ਼੍ਰੀ ਕਰਤਾਰ ਸਿੰਘ ਜੀ ਨਾ ਉੱਥੇ ਪੀ ਏ ਪੀ ਇੱਕ ਅਕੈਡਮੀ ਚਲਾਉਂਦੇ ਸੀ ਛੋਟੇ ਬੱਚਿਆਂ ਦੀ ਨਾ, ਸਾਨੂੰ ਉਹਨਾਂ ਨਾਲ ਪ੍ਰੈਕਟਿਸ ਉਦੋਂ ਮੈਂ ਪ੍ਰੈਕਟਿਸ ਕਰਦਾ ਸੀ।
ਹੂੰ। ਜੀ। ਹੂੰ।
ਸਾਨੂੰ ਹੌਲੀ ਹੌਲੀ ਉਹਨਾਂ ਨੂੰ ਲਾਤਾ ਵੀ ਤੁਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਾਇਆ ਕਰੋ।
ਜੀ।
ਉਹ ਸਾਡੇ ਕੋਲ ਤੀਹ ਚਾਲੀ ਬੱਚੇ ਸੀਗੇ ਅਤੇ ਉਹ ਅਸੀਂ ਕਰਾਉਣ ਲੱਗ ਪਏ ਉਹਨਾਂ ਨੂੰ। ਅਸੀਂ ਫਿਰ ਤਿੰਨ ਚਾਰ ਸਾਲ ਕਰਾਈ ਜਾਂਦਾ ਪ੍ਰੈਕਟਿਸ ਕਰਾਉਂਦੇ ਰਹੇ ਕਰਾਉਂਦੇ ਰਹੇ। ਉਹਨਾਂ ਦੇ ਮੁੰਡੇ ਕਈ ਤਗੜੇ ਵੀ, ਗੁਰਪਾਲ ਸੀ ਮੁੰਡਾ ਇਹਨਾਂ ਦਾ ਭਤੀਜਾ ਭਲਵਾਨ ਜੀ ਦਾ, ਇੱਕ ਕਰਨ ਦੀ ਮੁੰਡਾ ਵਾ, ਉਹ ਵੀ ਇੰਟਰਨੈਸ਼ਨਲ ਭਲਵਾਨ ਮੁੰਡਾ, ਹੁਣ ਰੇਲਵੇ 'ਚ ਹੋ ਗਿਆ, ਨੌਕਰੀ ਮਿਲ ਗਈ ਉਹਨੂੰ।
ਜੀ।
ਇੱਦਾਂ ਇੱਕ ਚੰਦਨ ਸੀ, ਕਾਫੀ ਮੁੰਡੇ ਸੀ ਮਤਲਬ ਉਸ ਟਾਈਮ।
ਹੂੰ।
ਉਹਨਾਂ ਤੋਂ ਪ੍ਰੈਕਟਿਸ ਕਰਾਉਂਦੇ ਕਰਾਉਂਦੇ ਫਿਰ ਮੈਨੂੰ ਟੀਮ ਦੇ ਨਾਲ ਲਾਤਾ ਦੋ ਹਜ਼ਾਰ ਸਤਾਰਾਂ ਦੇ ਪੰਜਾਬ ਪੁਲਿਸ ਕੁਸ਼ਤੀ ਟੀਮ ਨਾਲ।
ਜੀ।
ਉਹ ਉਦੋਂ ਪਦਮ ਸ਼੍ਰੀ ਕਰਤਾਰ ਸਿੰਘ ਜੀ ਉਹਨਾਂ ਨੇ ਫਿਰ ਉੱਥੇ ਕਹਿੰਦੇ ਵੀ ਤੁਸੀਂ ਟੀਮ ਨੂੰ ਕਰਿਆ ਕਰੋ ਪ੍ਰੈਕਟਿਸ। ਫਿਰ ਉਹਨਾਂ ਇਸ ਕਰਕੇ ਮੈਂ ਉੱਧਰ ਆ ਗਿਆ ਫਿਰ ਕੁਸ਼ਤੀ ਪੰਜਾਬ ਪੁਲਿਸ ਕੁਸ਼ਤੀ ਟੀਮ ਨਾਲ।
ਹੂੰ। ਜੀ।
ਅਤੇ ਮੈਂ ਹੁਣ ਉਦੋਂ ਦਾ ਲਗਾਤਾਰ ਪ੍ਰੈਕਟਿਸ ਕਰਾ ਰਿਹਾ ਟੀਮ ਨੂੰ। ਅਸੀਂ ਚੈਂਪੀਅਨ ਵੀ ਕਈ ਸਾਲਾਂ ਤੋਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ 'ਚ, ਬਾਈ ਤੇਈ ਤੱਕ ਤਾਂ ਅਸੀਂ ਚੈਂਪੀਅਨ ਰਹੇ ਹਾਂ।
ਜੀ। ਜੀ।
ਤੇਈ ਤੋਂ ਬਾਅਦ ਸਾਡੇ ਨਾ ਤਿੰਨ ਮੁੰਡੇ ਸੀਗੇ ਸਬ ਇੰਸਪੈਕਟਰ ਭਰਤੀ, ਗੁਰਪ੍ਰੀਤ, ਹਰਪ੍ਰੀਤ ਅਤੇ ਪ੍ਰਭਪਾਲ।
ਜੀ।
ਉਹ ਸਾਡੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਫਲੋਰ ਦੋ ਸਾਲ, ਪੌਣੇ ਦੋ ਸਾਲ ਦੀ।
ਜੀ।
ਉਹ ਟ੍ਰੇਨਿੰਗ ਕਰਨ ਗਏ ਆ ਅਤੇ ਉਹਨਾਂ ਦੇ ਨਹੀਂ ਤਾਂ ਹਰ ਹਰ ਸਾਲ ਗੋਲਡ ਆਉਂਦੇ ਸੀ ਤਿੰਨਾਂ ਦੀ।
ਹੂੰ।
ਉਹਨਾਂ ਦੀ ਟੀਮ ਸਾਡੀ ਫਿਰ ਉਹ ਨੰਬਰ ਵੱਧ ਜਾਂਦੇ ਸਾਡੇ ਅਤੇ ਟੀਮ ਫਿਰ ਉਹ ਦੋ ਸਾਲ ਤੁਹਾਡੀ ਚੈਂਪੀਅਨ ਨਹੀਂ ਆਈ। ਮੈਡਲ ਆਉਂਦੇ ਸਾਡੇ ਜ਼ਰੂਰ, ਦਸ ਬਾਰਾਂ ਮੈਡਲ ਆਉਂਦੇ ਆ।
ਜੀ।
ਅਤੇ ਉਹ ਉਹਨਾਂ ਨੇ ਅਗਲੇ ਸਾਲ ਆ ਜਾਣਾ ਹੁਣ ਅਤੇ ਫਿਰ ਆਸ ਕਰ ਰੱਖਦੇ ਵੀ ਫਿਰ ਚੈਂਪੀਅਨ ਬਣਾਂਗੇ ਅਸੀਂ।
ਜੀ।
ਹਾਂਜੀ।
ਕਿੰਨਾ ਸਮਾਂ ਤੁਸੀਂ ਹੁਣ ਤੱਕ ਕੋਚਿੰਗ ਵਿੱਚ ਬਿਤਾ ਚੁੱਕੇ ਹੋ ਤੇ ਕਿਹੋ ਜਿਹਾ ਤਜਰਬਾ ਰਿਹਾ ਹੁਣ ਤਾਈਂ ਇਹ ਕੋਚਿੰਗ ਦੇ ਖੇਤਰ ਵਿੱਚ ਆਉਣ ਦਾ?
ਕੋਚਿੰਗ ਮੈਂ ਦੋ ਹਜ਼ਾਰ ਸਤਾਰਾਂ ਤੋਂ ਟੀਮ ਦੇ ਨਾਲ ਲੱਗਾ ਸੀ, ਪੰਜਾਬ ਪੁਲਿਸ ਕੁਸ਼ਤੀ ਟੀਮ ਨਾਲ, ਅਤੇ ਬਹੁਤ ਵਧੀਆ ਤਜਰਬਾ ਵਾ।
ਜੀ।
ਬੱਚਿਆਂ ਨੂੰ ਪ੍ਰੈਕਟਿਸ ਕਰਾ ਕੇ ਮਨ ਨੂੰ ਖੁਸ਼ੀ ਮਿਲਦੀ ਆ ਅਤੇ ਆਪਾਂ ਸਿੱਖਿਆ ਵੀ ਉਹਨਾਂ ਨੂੰ ਇਹੋ ਦੇਈਦੀ ਆ ਵੀ ਤੁਹਾਨੂੰ ਇੱਕ ਵਧੀਆ ਮੌਕਾ ਮਿਲਿਆ ਕਿ ਉਹ ਮੈਡਲ ਜਿੱਤਦੇ ਆ ਤਾਂ ਉਹਨਾਂ ਨੂੰ ਫਿਰ ਤਰੱਕੀ ਮਿਲਦੀ ਆ, ਆਪਣੀ ਪ੍ਰਮੋਸ਼ਨ ਹੁੰਦੀ ਆ।
ਜੀ। ਹੂੰ।
ਇੱਕ ਪਾਲਿਸੀ ਬਣੀ ਆ ਪੰਜਾਬ ਪੁਲਿਸ ਦੀ, ਜੇ ਗੋਲਡ ਆਉਂਦਾ ਤਾਂ ਤੀਹ ਨੰਬਰ, ਸਿਲਵਰ ਦੇ ਇੱਦਾਂ ਪੱਚੀ ਅਤੇ ਵੀਹ, ਇੱਦਾਂ ਇੱਦਾਂ ਨੈਸ਼ਨਲ ਦੇ ਆ, ਫਿਰ ਇੰਟਰਨੈਸ਼ਨਲ ਲੈਵਲ ਦੇ ਆ, ਵੱਖੋ ਵੱਖ ਬਣਿਆ ਪਾਲਿਸੀ ਬਣਾਈ।
ਜੀ। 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 ਜੀ।
ਅਤੇ ਬੱਚਿਆਂ ਨੂੰ ਸਮਝਾਈਦਾ ਵੀ ਮਿਹਨਤ ਕਰੋ ਖੂਬ ਅਤੇ ਆਪਣੀ ਤਰੱਕੀ ਲਓ ਅਤੇ ਨਾਲੇ ਆਪਣਾ ਨਾਮ ਰੋਸ਼ਨ ਹੁੰਦਾ।
ਹੂੰ। ਜੀ।
ਅਤੇ ਸਾਨੂੰ ਬੜੀ ਖੁਸ਼ੀ ਹੁੰਦੀ ਜੋ ਜਿੱਤਦੇ ਆ, ਫਿਰ ਸਾਡੇ ਨਾਲ ਫੋਟੋ ਖਿਚਾਉਂਦੇ ਮੈਡਲ ਪਾ ਕੇ ਅਤੇ ਮਨ ਖੁਸ਼ ਹੁੰਦਾ ਵੀ ਅਸੀਂ ਯਾਰ ਇਹ ਬੱਚੇ ਨੂੰ ਮਿਹਨਤ ਕਰਾਈ ਅਤੇ ਪ੍ਰਾਪਤੀ ਕੀਤੀ ਹੈ ਅਤੇ ਵਧੀਆ ਲੱਗਦਾ ਵੀ ਆਪਾਂ ਕਿਸ ਨੂੰ ਸਿਖਾ ਸਕਦੇ, ਕੁਝ ਦੇ ਸਕਦੇ ਹਾਂ, ਨਾਲ ਹੀ ਨੌਕਰੀ ਕਰ ਰਹੇ ਹਾਂ ਅਤੇ ਨਾਲੇ ਕਿਸੇ ਤੋਂ ਵਧੀਆ ਚੀਜ਼ ਸਿਖਾ ਰਹੇ ਹਾਂ, ਇਹ ਮਨ ਨੂੰ ਖੁਸ਼ੀ ਮਿਲਦੀ ਆ।
ਹੂੰ। ਜੀ। ਜੀ। ਹਾਂਜੀ। ਜੀ। ਜੀ। ਸੋ ਖਿਡਾਰੀ ਤੋਂ ਬਾਅਦ ਕੋਚ ਵਜੋਂ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਤੇ ਇਹਦੇ ਨਾਲ ਇੱਕ ਹੋਰ ਪਹਿਲੂ ਵੀ ਹੈ ਤੁਹਾਡੇ ਖੇਡ ਜੀਵਨ ਨਾਲ ਜੁੜਦਾ ਜਿਹੜਾ, ਉਹ ਹੈ ਕਿ ਤੁਸੀਂ ਇੱਕ ਖੇਡ ਪ੍ਰਬੰਧਕ ਵਜੋਂ ਵੀ ਆਫੀਸ਼ੀਏਟਿੰਗ, ਭਾਵ ਕਿ ਇੱਕ ਰੈਫਰੀ ਜਾਂ ਤਕਨੀਕੀ ਤੌਰ 'ਤੇ ਵੀ ਇਸ ਖੇਡ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ, ਟੈਕਨੀਕਲ ਅਫੀਸ਼ੀਅਲ ਮੈਂ ਕੀਤਾ। ਹਾਂਜੀ ਹਾਂਜੀ,
ਉਹਦੇ ਬਾਰੇ ਸਾਨੂੰ ਦੱਸੋ ਕਿ ਉਹ ਤੁਹਾਡੀ ਕੀ ਭੂਮਿਕਾ ਹੁੰਦੀ, ਉਹਦੇ ਵਿੱਚ ਕੀ ਕਰਨਾ ਹੁੰਦਾ ਹੈ?
ਟੈਕਨੀਕਲ ਅਫੀਸ਼ੀਅਲ ਜਿੱਦਾਂ ਸਾਡੀ ਨਾ W F I wrestling federation India ਜਿਹੜੀ ਆ, ਉਹ ਜਿੱਦਾਂ ਨੈਸ਼ਨਲ ਜਾਂ ਇੰਟਰਨੈਸ਼ਨਲ ਕੋਈ ਟੂਰਨਾਮੈਂਟ ਇੰਡੀਆ 'ਚ ਹੋਣਾ ਜਾਂ ਜਾਂ ਬਾਹਰ ਹੋਣਾ, ਅਤੇ ਉਹ ਸਾਡੀਆਂ ਡਿਊਟੀਆਂ ਲਾਉਂਦੀ ਹੈ।
ਜੀ। ਹੂੰ
ਜਿੱਦਾਂ ਮੈਂ ਉਹ ਕੋਰਸ ਕੀਤਾ, ਜਿੱਦਾਂ ਦੋ ਹਜ਼ਾਰ ਨੌ 'ਚ ਗੌਂਡੇ ਕੀਤਾ ਸੀਗਾ, ਨੰਦਨੀ ਨਗਰ ਆ ਅਯੁੱਧਿਆ, ਜਿੱਥੇ ਮੰਦਰ ਬਣਿਆ ਨਾ ਰਾਮ ਜੀ ਦਾ, ਉਹਨਾਂ ਦੇ ਲਾਗੇ ਹੀ ਆ, ਉੱਥੇ ਕੀਤਾ ਸੀ।
ਜੀ ਜੀ।
ਅਤੇ ਉਹ ਸਾਡੇ ਜਿੱਦਾਂ ਨੈਸ਼ਨਲ 'ਚ ਮੈਂ ਗਿਆ ਵਾਂ, ਉੱਥੇ ਰੈਫਰਸ਼ਿਪ ਕਰਨੀ ਸੀ।
ਹੂੰ
ਜਿੱਦਾਂ ਉਹ ਹੁਣ ਵੱਡੇ ਵੱਡੇ ਭਲਵਾਨ ਹੁੰਦੇ, ਉਹਨਾਂ ਦੀ ਕੁਸ਼ਤੀ ਕਰਾਉਣੀ ਸੀ। ਉਹ 'ਚ ਕਦੀ ਮੈਨੂੰ ਮੈਟ ਚੇਅਰਮੈਨ ਲਾਤਾ, ਕਦੀ ਜੱਜ, ਕਦੀ ਟੈਕ ਆਪਣਾ ਰੈਫਰੀ, ਉਹ ਕੁਸ਼ਤੀਆਂ ਅਸੀਂ ਕਰਾਉਣੀਆਂ।
ਜੀ। ਹੂੰ ਅੱਛਾ ਜੀ।
ਫਿਰ ਇੱਦਾਂ ਉਹ ਇੱਕ ਤਾਂ ਅਸੀਂ ਕੁਸ਼ਤੀ ਨਾਲ ਜੁੜੇ ਰਹਿੰਦੇ, ਇੱਕ ਸਾਨੂੰ ਰੂਲਾਂ ਦਾ ਪਤਾ ਰਹਿੰਦਾ, ਅਤੇ ਇੱਕ ਅਸੀਂ ਉਹ ਆਪਣੀ ਡਿਊਟੀ ਸਮਝ ਕੇ ਕਰਦੇ ਹਾਂ।
ਹੂੰ ਜੀ।
ਉਹ ਮੈਂ ਬੜੇ ਨੈਸ਼ਨਲ 'ਚ ਕੀਤੀ, ਨੈਸ਼ਨਲ ਗੇਮ 'ਚ ਵੀ ਕੀਤੀ, ਸਵਿਟਜ਼ਰਲੈਂਡ ਕਰਕੇ ਆਇਆ ਸੀ ਵਰਲਡ ਵੈਟਰਨ ਚੈਂਪੀਅਨਸ਼ਿਪ 'ਚ ਵੀ, ਅਜ਼ਰਬੈਜਾਨ ਗਿਆ ਇੱਕ ਵਾਰੀ ਮੈਂ।
ਜੀ।
ਅਤੇ ਉਹ ਜੁੜੇ ਅਜੇ ਤੱਕ ਕਰੀ ਜਾਂਦੇ। ਪੰਜਾਬ 'ਚ ਬੜੇ ਟੂਰਨਾਮੈਂਟ ਹੁੰਦੇ, ਜਾਂ ਦੰਗਲ ਕਰਾਉਂਦੇ ਜਾਂ ਵੱਖ ਵੱਖ ਸਟੇਟ ਚੈਂਪੀਅਨਸ਼ਿਪ ਹੁੰਦੀ, ਉਹਨਾਂ 'ਚ ਵੀ ਜਾਈਦਾ ਆਪਾਂ ਅਤੇ ਉੱਥੇ ਆਫੀਸ਼ੀਏਟਿੰਗ ਕਰੀਦੀ ਆ।
ਹੂੰ ਜੀ। ਜੀ।
ਅਤੇ ਇਹ ਭਾਵਨਾ ਰੱਖੀ ਦੀ ਆ ਵੀ ਕਿਸੇ ਨਾਲ ਹੇਰਾਫੇਰੀ ਨਾ ਹੋਏ, ਨਾ ਕਰਨੀ ਆ, ਅਰਦਾਸ ਕਰਕੇ ਕਰਨਾ ਚਾਹੀਦਾ ਵੀ ਪਰਮਾਤਮਾ, ਕਿਉਂ ਗਲਤੀ ਹੋ ਸਕਦੀ ਹੈ, ਅਸੀਂ ਇਨਸਾਨ ਹੀ ਆ।
ਹੂੰ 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 ਜੀ। ਹਾਂਜੀ।
ਅਤੇ ਉੱਦਾਂ ਤਾਂ ਚੈੱਕ ਹੁੰਦਾ, ਟੀ ਵੀ ਲੱਗਾ ਹੁੰਦਾ ਵਾ, ਇੱਕ ਜਿਊਰੀ ਹੁੰਦੀ ਆ, ਉਹ ਜੇ ਕੋਈ ਚੈਲੰਜ ਕਰਦਾ ਉਹ ਚੈੱਕ ਕਰਦੇ ਆ, ਅਤੇ ਫਿਰ ਵੀ ਕਿਤੇ ਗਲਤੀ ਹੋ ਜਾਂਦੀ ਹੈ, ਨਹੀਂ ਕਹਿੰਦੇ ਵੀ ਸੌ ਪਰਸੈਂਟ ਸਹੀ ਆ, ਪਰ ਮਹਾਰਾਜ ਅਰਦਾਸ ਹੀ ਕਰਕੇ ਚਾਹੀਦਾ ਵੀ ਨਹੀਂ ਸਹੀ ਕਰਨਾ ਆਪਾਂ ਕੰਮ, ਤਾਂ ਆਪਾਂ ਚੰਗਿਆਂ ਚਾਹੁੰਦੇ ਹਾਂ ਵੀ ਇਹ ਹੇਰਾ ਫੇਰੀ ਨਹੀਂ ਕਰਦੇ, ਕਹਿ ਸਕਦੇ ਆਪਾਂ ਇਹਨਾਂ।
ਹਾਂਜੀ ਹਾਂਜੀ। ਹੂੰ ਜੀ। ਜੀ। ਜੀ ਜੀ।
ਹਾਂਜੀ
ਖੇਡ ਦੇ ਵਿੱਚ ਤਕਨੀਕ ਭਾਵੇਂ ਆ ਗਈ ਹੈ, ਪਰ ਤਕਨੀਕ ਨੂੰ ਚਲਾਉਣਾ ਤਾਂ ਇਨਸਾਨ ਨੇ ਹੀ ਹੈ।
ਹਾਂ, ਇਨਸਾਨ ਹੈ, ਕਿਉਂ ਗਲਤ ਵਿਸਲ ਮਾਰਤੀ ਜਾਂ ਪੁਆਇੰਟ ਗਲਤ ਦੇ ਦਿੱਤੇ, ਕਰਨ ਵਾਲੇ ਕਰ ਜਾਂਦੇ ਗਲਤੀ, ਤੇ ਪਰ ਆਪਾਂ ਨਹੀਂ ਇੱਦਾਂ ਦੇ ਕੀਤਾ ਕਦੀ ਕੰਮ, ਨਾ ਹੀ ਕਰਨਾ ਲਾਈਫ 'ਚ।
ਤੇ ਜੀ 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 ਜੀ।
ਹਾਂਜੀ
ਕਿਤੇ ਵੀ ਗਲਤੀ ਹੁੰਦੀ ਹੈ ਤਾਂ ਤਕਨੀਕ ਦੇ ਉੱਪਰ ਤਾਂ ਭਾਂਡਾ ਜਿਹੜਾ ਨਹੀਂ ਭੱਜਣਾ, ਉਹ ਤਾਂ ਜਿਹੜਾ ਲਾਗੇ ਬੈਠਾ ਉਹਦੇ ਉੱਪਰ ਹੀ ਆਉਣਾ।
ਹਾਂਜੀ, ਕਹਿ ਹੀ ਦਈਦਾ ਵੀ ਆਹ ਯਾਰ ਰੈਫਰੀ ਹੇਰਾ ਫੇਰੀ ਕਰਦਾ, ਇਹ ਠੀਕ ਨਹੀਂ ਆ।
ਜੀ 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 ਜੀ।
ਹਾਂਜੀ
ਸੋ ਬਹੁਤ ਜ਼ਿੰਮੇਵਾਰੀ ਵਾਲੀ ਭੂਮਿਕਾ ਇਹ ਵੀ ਖੇਡ ਪ੍ਰਬੰਧਕ ਦੀ ਵੀ, ਖਾਸ ਕਰ ਕੁਸ਼ਤੀ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਜਿਹੜੀ ਭੂਮਿਕਾ ਹੈ ਤੁਹਾਨੂੰ ਕੋਚ ਵਜੋਂ ਵੀ ਮਦਦ ਕਰਦੀ ਹੈ, ਕਿਉਂਕਿ ਤੁਸੀਂ ਖੇਡ ਨੂੰ ਵੇਖਦੇ ਆ ਇੱਕ ਅਲੱਗ ਨਜ਼ਰੀਏ ਤੋਂ ਵੇਖਦੇ ਆ, ਨਿਰਪੱਖ ਹੋ ਕੇ ਵੇਖਦੇ ਆ।
ਕੁਸ਼ਤੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ। ਉਹ ਜਿੱਦਾਂ ਉੱਥੇ ਕੁਸ਼ਤੀਆਂ ਪੰਜ ਪੰਜ ਸੈਕਿੰਡ 'ਚ ਜਿੱਤ ਹਾਰ ਹੋ ਜਾਂਦੀ ਕਈ ਵਾਰੀ ਨਾ, ਵੀ ਕਿੱਦਾਂ ਫਿਰ ਜਿੱਦਾਂ ਆਪਾਂ ਕੋਚ ਆਪਾਂ ਬੱਚੇ ਨੂੰ ਜਿਹੜੇ ਨੂੰ ਕੁਸ਼ਤੀ ਕਰਵਾ ਰਹੇ ਹਾਂ, ਇੱਕ ਕੋਚ ਬੈਠਾ ਹੁੰਦਾ ਬਾਹਰ ਕੁਰਸੀ 'ਤੇ, ਜਿੱਦਾਂ ਉਹ ਲੜ ਰਿਹਾ ਤੇ ਇੱਕ ਕੋਚ ਦੱਸ ਸਕਦਾ ਵੀ ਇੱਦਾਂ ਲੜੋ, ਤੂੰ ਇਹ ਪੱਟ ਲੱਗਣਾ ਵਾ ਜਾਂ ਦਾ ਮਾਰ ਜਾਂ ਖਿੱਚ ਕਿੱਦਾਂ ਕਰ, ਉਹ ਤੁਹਾਡਾ ਐਕਸਪੀਰੀਅੰਸ ਵੱਧਦਾ, ਸਮਝ ਆਉਂਦੀ ਗੱਲ ਦੀ ਬਹੁਤ ਜ਼ਿਆਦਾ।
ਹਾਂਜੀ। ਹੂੰ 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 ਜੀ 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 ਜੀ।
ਹਾਂਜੀ
ਤੇ ਇਸ ਤੋਂ ਬਾਅਦ ਹੁਣ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਇਸ ਖੇਡ ਦੇ ਨਾਲ ਇੰਨੇ ਲੰਮੇ ਸਮੇਂ ਤੋਂ ਜੁੜੇ ਹੋਏ ਹੋ, ਕਾਫੀ ਤੁਸੀਂ ਇਹਦੇ ਵਿੱਚ ਵਕਤ ਬਿਤਾਇਆ, ਨੇੜਿਓਂ ਵੇਖਿਆ ਇਸ ਖੇਡ ਨੂੰ, ਤੇ ਤੁਹਾਡੇ ਮੁਤਾਬਕ ਜਿਹੜਾ ਹੈ ਸਾਡੇ ਦੇਸ਼ ਵਿੱਚ ਕੁਸ਼ਤੀ ਦਾ ਪੱਧਰ ਇਸ ਵੇਲੇ ਕਿੱਥੇ ਕੁ ਪਹੁੰਚਿਆ, ਕੀ ਰੁਝਾਨ ਆ, ਭਵਿੱਖ ਕਿਹੋ ਜਿਹਾ ਤੁਹਾਨੂੰ ਨਜ਼ਰ ਆਉਂਦਾ?
ਹਾਂਜੀ ਹਾਂਜੀ, ਕੁਸ਼ਤੀ ਬੜੀ ਵਧੀਆ ਸਾਡੇ ਇੰਡੀਆ ਠੀਕ ਆ ਹੁਣ ਤਾਂ, ਕਾਫੀ ਲੜਕੇ ਆ ਪੰਜਾਬ ਦੇ ਮੁੰਡੇ ਕਾਫੀ ਤਕੜੇ ਹੋ ਰਹੇ ਆ ਨਵੇਂ, ਅਤੇ ਆਪਣਾ ਆਉਣ ਵਾਲੇ ਸਮੇਂ 'ਚ ਆਸ ਆ ਵੀ ਆਪਣੇ ਓਲੰਪਿਕ 'ਚ ਹੁਣ ਜਿਹੜੀ ਹੋਣੀ ਨੈਕਸਟ ਅਠਾਈ 'ਚ, ਉਹ 'ਚ ਜਾਣਗੇ ਬੱਚੇ ਅਤੇ ਮੈਡਲ ਜਿੱਤ ਕੇ ਲਿਆਉਣਗੇ।
ਹੂੰ ਹੂੰ ਜੀ। ਜੀ।
ਉਹਨਾਂ ਦੇ ਕੈਂਪ ਵਗੈਰਾ ਸ਼ੁਰੂ ਹੋ ਗਏ ਆ ਹੁਣ, ਨੈਸ਼ਨਲ ਪਿੱਛੇ ਹੋਈ ਅਤੇ ਹੁਣ ਕੈਂਪ ਲੱਗਣੇ ਸ਼ੁਰੂ ਹੋਏ ਨੇ ਉਹਨਾਂ 'ਤੇ।
ਜੀ। ਜੀ।
ਅਤੇ ਆਉਣੇ ਸਮੇਂ 'ਚ ਆਸ ਕਰਦੇ ਵੀ ਪੰਜਾਬ ਦੀ ਕੁਸ਼ਤੀ ਵੀ ਤਗੜੀ ਹੋਵੇ ਅਤੇ ਇੰਡੀਆ ਦੀ ਵੀ ਹੋਵੇ, ਜਿਹੜੀ ਓਲੰਪਿਕ 'ਚ ਮੈਡਲ ਲੈ ਕੇ ਆਉਣ।
ਜੀ। ਜੀ।
ਹਾਂਜੀ, ਉੱਚਾ ਪੱਧਰ ਹੈ।
ਜੀ। ਤੇ ਜਦੋਂ ਆਪਾਂ ਕੁਸ਼ਤੀ ਦੀ ਗੱਲ ਕਰਦੇ ਹਾਂ, ਆਪਾਂ ਸ਼ੁਰੂ 'ਚ ਜ਼ਿਕਰ ਕੀਤਾ ਸੀ ਕਿ ਇਹ ਰਵਾਇਤੀ ਖੇਡ ਆ, ਮਿੱਟੀ ਨਾਲ ਜੁੜਦੀ ਖੇਡ ਆ, ਤੇ ਇਹਦਾ ਜਿਹੜਾ ਰਵਾਇਤੀ ਰੂਪ ਆ, ਆਪਾਂ ਵੇਖਦੇ ਹਾਂ ਕਿ ਅਖਾੜਿਆਂ 'ਚ ਮਿੱਟੀ ਦੇ ਮਿੱਟੀ 'ਚ ਕੁਸ਼ਤੀ ਹੁੰਦੀ ਸੀ ਪਹਿਲਾਂ, ਫਿਰ ਮੈਟ ਆ ਗਏ।
ਹਾਂਜੀ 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 ਹਾਂਜੀ।
ਤੁਸੀਂ ਕਿੰਨਾ ਕੁ ਫਰਕ ਮਹਿਸੂਸ ਕੀਤਾ ਕਿ ਪਹਿਲਾਂ ਮਿੱਟੀ ਤੋਂ ਹੁਣ ਅਖਾੜਿਆਂ ਤੱਕ ਦਾ ਜਿਹੜਾ ਸਫ਼ਰ ਆ, ਮੈਟ ਤੱਕ ਦਾ ਜਿਹੜਾ ਸਫ਼ਰ ਆ ਅਖਾੜਿਆਂ ਤੋਂ, ਇਹਦੇ ਵਿੱਚ ਕੁਸ਼ਤੀ ਬਿਹਤਰ ਹੋਈ ਹੈ ਤੁਹਾਨੂੰ ਲੱਗਦਾ, ਕਿੰਨਾ ਕੁ ਫਰਕ ਆ ਇਹਦੇ ਵਿੱਚ?
ਮੈਟ ਦੀ ਮੈਟ ਤੇ ਮਿੱਟੀ ਦਾ ਬਹੁਤ ਫਰਕ ਆ ਕੁਸ਼ਤੀ ਦਾ।
ਜੀ। ਜੀ।
ਮਿੱਟੀ ਦੀ ਕੁਸ਼ਤੀ ਜਿਹੜੀ ਆ, ਉਹ ਜਿੱਦਾਂ ਦੋ ਭਲਵਾਨ ਖੜ੍ਹੇ ਲੜਨ ਡੇ ਆ, ਲੰਗੋਟੇ ਹੱਥ ਪਾ ਲਿਆ, ਉਹ ਅੱਧਾ ਘੰਟਾ ਵੀ ਘੁਲ ਸਕਦੇ ਆ, ਜਿੱਦਾਂ ਦੱਸਿਆ ਚਾਲੀ ਮਿੰਟ ਵੀ ਹੁੰਦੀ ਆ ਦੋ ਬਰਾਬਰ ਦੇ।
ਹੂੰ। ਜੀ।
ਜਿੱਦਾਂ ਜੇ ਥੱਲੇ ਉਹਨੇ ਸੁੱਟ ਲਿਆ ਤੇ ਉੱਤੇ ਭਾਵੇਂ ਵੀਹ ਮਿੰਟ ਬੈਠਾ ਰਹੇ।
ਜੀ।
ਗੱਦੇ ਦੀ ਕੁਸ਼ਤੀ 'ਚ ਇੱਦਾਂ ਨਹੀਂ, ਗੱਦੇ ਦੀ ਛੇ ਮਿੰਟ ਦੀ ਕੁਸ਼ਤੀ ਆ, ਉਹ ਰੈਫਰੀ ਨੇ ਵਿਸਲ ਮਾਰਨੀ, ਉਹ 'ਤੇ ਚੱਲ ਵੀ ਸ਼ੁਰੂ ਹੋ ਗਈ, ਖਲੋ ਨਹੀਂ ਸਕਦੇ ਤੁਸੀਂ।
ਜੀ। ਹੂੰ। ਜੀ।
ਜੇ ਥੱਲੇ ਬਿਠਾਇਆ, ਉਹਨੇ ਕੋਈ ਐਕਸ਼ਨ ਕੀਤਾ ਠੀਕ ਨੇ, ਫਿਰ ਖੜ੍ਹੇ ਕਰ ਦੇਣੇ।
ਹੂੰ।
ਅਤੇ ਛੇ ਮਿੰਟ 'ਚ ਤੁਸੀਂ ਕੁਸ਼ਤੀ ਵੇਖੋ ਕਿੰਨਾ ਜ਼ੋਰ ਲੱਗ ਜਾਂਦਾ, ਤੁਸੀਂ ਨਾ ਲਾਈਵ ਵੇਖੋਗੇ ਜਦੋਂ ਭਲਵਾਨਾਂ ਦਾ।
ਹੂੰ।
ਅਤੇ ਉਹਦੇ ਇਹ ਹੈਗਾ ਵੀ ਜਿਹੜੀ ਮਿੱਟੀ ਦੀ ਕੁਸ਼ਤੀ ਪੈਸਾ ਬਹੁਤ ਆ ਉਹਦੇ 'ਚ, ਅਤੇ ਇਹਦੇ 'ਚ ਤਰੱਕੀ ਦੀ ਕੋਈ ਨੌਕਰੀ ਨਹੀਂ ਤੁਹਾਨੂੰ ਮਿਲਣੀ ਕੋਈ।
ਜੀ। ਹੂੰ।
ਅਤੇ ਗੱਦੇ ਦੀ ਕੁਸ਼ਤੀ ਜਿੱਦਾਂ ਤੁਸੀਂ ਮੈਡਲ ਜਿੱਤਦੇ ਹੋ, ਡੀ ਐਸ ਪੀ ਭਰਤੀ ਹੁੰਦੇ ਸਿੱਧੇ, ਜਾਂ ਹੁਣ ਪ੍ਰਾਈਵੇਟ ਦੂਸਰੇ ਮਹਿਕਮੇ ਆ ਜਿਹੜੇ ਕੋਈ ਆਈ ਆਪਣੇ ਖੇਡ ਵਿਭਾਗ 'ਚ ਵੀ ਭਰਤੀ ਕੀਤੀ ਆ, ਉਹਨਾਂ 'ਚ ਵੀ ਕਰ ਲੈਂਦੇ ਆ।
ਹੂੰ। ਹਾਂਜੀ ਹਾਂਜੀ।
ਅਤੇ ਮਿੱਟੀ 'ਚ ਇੱਦਾਂ ਦਾ ਨਹੀਂ ਕੁਛ ਵੀ ਹੈਗਾ।
ਜੀ।
ਮਿੱਟੀ 'ਚ ਤੁਸੀਂ ਜਿੰਨਾ ਕੁ ਚਿਰ ਲੜਨਾ ਉਹਨਾਂ ਤੱਕ ਤਾਂ ਨਾਮ ਆ, ਨਾ ਤੁਹਾਨੂੰ ਕੋਈ ਅਰਜਨ ਅਵਾਰਡ ਮਿਲਣਾ, ਨਾ ਕੋਈ ਪਦਮ ਸ਼੍ਰੀ ਮਿਲਣਾ।
ਹੂੰ।
ਹੁਣ ਪਦਮ ਸ਼੍ਰੀ ਕਰਤਾਰ ਸਿੰਘ ਜੀ ਆ, ਰਣਧੀਰ ਸਿੰਘ ਧੀਰਾ ਵਾ, ਉਹਨਾਂ ਨੂੰ ਅਰਜਨ ਅਵਾਰਡ ਮਿਲਿਆ।
ਜੀ।
ਅਤੇ ਆਪਣੇ ਆਪਣੇ ਇੰਸਪੈਕਟਰ ਭਰਤੀ ਹੋਏ ਸੀ, ਉਹ 'ਚ ਸੈਂਟਰ ਐਕਸਾਈਜ਼ ਦਾ ਮਹਿਕਮਾ ਸੀ ਉਹਦੇ 'ਚ, ਕਸਟਮ 'ਚ।
ਜੀ ਜੀ ਜੀ। ਜੀ।
ਇਹ ਕਰਕੇ ਸਾਡੇ ਮਹਿਕਮੇ ਪੰਜਾਬ ਪੁਲਿਸ ਬੜੇ D S P S P ਆ ਜਿਹੜੇ ਹਾਕੀ 'ਚ ਕਿੰਨੇ ਕੀਤੇ ਆ ਹੁਣ।
ਜੀ।
ਇਹ ਫਰਕ ਜ਼ਰੂਰ ਆ ਜਿਹੜਾ ਇੰਟਰਨੈਸ਼ਨਲ ਗੇਮਾਂ ਜਾਂ ਗੱਦੇ 'ਤੇ ਜਾਂ ਮਿੱਟੀ ਦਾ ਇਹ ਫਰਕ ਆ।
ਜੀ। ਜੀ। ਸੋ ਜੇ ਕੌਮਾਂਤਰੀ ਪੱਧਰ 'ਤੇ ਜਾਣਾ ਫਿਰ ਤਾਂ ਗੱਦੇ ਵਾਲੀ ਕੁਸ਼ਤੀ ਆਉਣੀ ਚਾਹੀਦੀ, ਕਿਉਂਕਿ ਉੱਥੇ ਗੱਦੇ 'ਤੇ ਮੁਕਾਬਲੇ ਹੋਣੇ ਆ।
ਉਹ ਗ ਮੈਟ 'ਤੇ ਕੁਸ਼ਤੀ ਦਾ ਨਹੀਂ, ਕਾਫੀ ਪੁਰਾਣੇ ਭਲਵਾਨ ਜਿਹੜੇ ਉਹ ਆਪਣੇ ਬੱਚਿਆਂ ਨੂੰ ਮੈਟ 'ਤੇ ਲਿਆ ਰਹੇ ਆ।
ਜੀ।
ਜੇ ਤਾਂ ਹੁਣ ਮਿੱਟੀ 'ਚ ਲੜਦੇ ਰਹੇ, ਬੜੇ ਤਗੜੇ ਰਹੇ ਆ ਉਹ, ਪਰ ਹੁਣ ਉਹ ਗੱਦੇ 'ਤੇ ਵੀ ਕਰਾ ਰਹੇ ਨਾਲ, ਵੀ ਮੁੱਲ ਜਿਹੜਾ ਗੱਦੇ ਦੀ ਕੁਸ਼ਤੀ ਦਾ ਪੈਣਾ ਹੈਗਾ।
ਹਾਂਜੀ। ਜੀ। ਹੂੰ।
ਹਾਂਜੀ, ਇਹ ਨਹੀਂ ਵਧੀਆ ਵਾ ਦੰਗਲ ਹੋਣ, ਮਿੱਟੀ 'ਤੇ ਵੀ ਹੋਣ, ਪਿੰਡਾਂ ਦੀ ਗੇਮ ਹੋਣੀ ਚਾਹੀਦੀ ਹੈ ਸਾਰਿਆਂ ਦੀ।
ਜੀ। ਜੀ।
ਪਰ ਅਸੀਂ ਕਹਿੰਦੇ ਵੀ ਉਹਦੇ ਇੱਕ ਕਾਨੂੰਨ ਰੂਲ ਦੇ ਮੁਤਾਬਕ ਹੋ ਜੇ ਥੋੜ੍ਹੀ ਜਿਹੀ, ਵੀ ਉਹ 'ਚ ਜਿੱਤ ਹਾਰ ਜ਼ਰੂਰ ਹੋਵੇ, ਕੋਈ ਪੁਆਇੰਟ ਦੇ ਲਾਸਟ ਜਿੱਤ ਹਾਰ ਜ਼ਰੂਰ ਰੱਖਣਾ, ਅਤੇ ਚੰਗੀ ਵਧੀਆ ਕੁਸ਼ਤੀ ਰਲ ਕੇ ਨਾ ਹੋਏ, ਨੂਰਾ ਕੁਸ਼ਤੀ ਨਾ ਹੋਵੇ, ਕਾਂਟਾ ਕੁਸ਼ਤੀ ਹੋਏ ਅਤੇ ਪੰਜਾਬ ਨੂੰ ਫਾਇਦਾ ਹੋਏ, ਪੰਜਾਬ ਦੀ ਭਲਵਾਨੀ ਤਕੜੀ ਹੋਏ।
ਜੀ। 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 ਜੀ।
ਹਾਂਜੀ
ਤੇ ਤੁਸੀਂ ਇਸ ਭੂਮਿਕਾ ਤੋਂ ਇਲਾਵਾ ਇੱਕ ਹੋਰ ਭੂਮਿਕਾ ਵੀ ਨਿਭਾਉਂਦੇ ਰਹੇ ਹੋ ਕੁਸ਼ਤੀ ਦੇ ਨਾਲ, ਹੋਰ ਕਿਸ ਤਰੀਕੇ ਨਾਲ ਜੁੜੇ ਹੋਏ ਹੋ? ਕਿ ਤੁਸੀਂ ਆਪਣੇ ਇਲਾਕੇ 'ਚ ਕੁਝ ਆਯੋਜਨ ਕਰਵਾਏ ਨੇ ਕੁਸ਼ਤੀ ਦੇ?
ਹਾਂਜੀ। ਮੈਂ ਆਪਣੇ ਪਿੰਡ ਪੰਜ ਟੂਰਨਾਮੈਂਟ ਕਰਾਏ ਆਪਣੇ ਪਾੜੇ ਪਿੰਡ। ਸਾਡੇ ਪਿੰਡ ਕੋਈ ਟੂਰਨਾਮੈਂਟ ਨਹੀਂ ਹੋਇਆ ਕੁਸ਼ਤੀ ਦਾ, ਕੋਈ ਵੀ ਨਹੀਂ ਹੋਇਆ ਕੁਸ਼ਤੀ ਦਾ ਕੀ।
ਜੀ।
ਅਤੇ ਮੈਂ ਉਹ ਕਰਾਏ, ਆਪਣੇ ਪਾਕਿਸਤਾਨ ਦੇ ਪਹਿਲਵਾਨ ਆਏ ਸੀ ਇੱਥੇ ਇੰਡੀਆ 'ਚ, ਅਤੇ ਮੈਂ ਭਲਵਾਨ ਜੀ ਨੂੰ ਬੇਨਤੀ ਕੀਤੀ ਵੀ ਸਾਡੇ ਵੀ ਨਾ ਇੱਕ ਟੂਰਨਾਮੈਂਟ ਕਰਾਓ ਪਿੰਡ, ਅਤੇ ਅਸੀਂ ਉੱਥੇ ਕਰਾਇਆ।
ਜੀ। ਹੂੰ।
ਫਿਰ ਪ ਬਹੁਤ ਲੋਕ ਖੁਸ਼ ਹੋਏ ਪਿੰਡ ਦੇ ਵੀ, ਵੀ ਪਾਕਿਸਤਾਨ ਦੇ ਭਲਵਾਨ ਆਏ ਅਤੇ ਇੰਡੀਆ ਅਤੇ ਪਾਕਿਸਤਾਨ ਦਾ ਅਸੀਂ ਕਰਾਇਆ ਸੀਗਾ।
ਜੀ। ਜੀ।
ਫਿਰ ਅਗਲੇ ਸਾਲ ਫੇਰ ਆਏ, ਫੇਰ ਕਰਾਇਆ।
ਹੂੰ।
ਫਿਰ ਇੱਕ ਉੱਥੇ ਮੈਂ ਸਟੇਟ ਜੂਨੀਅਰ ਸਟੇਟ ਕਰਾਈ।
ਜੀ।
ਅਤੇ ਫਿਰ ਜੋਰਜੀਆ ਤੋਂ ਪਹਿਲਵਾਨ ਆਏ ਸੀ ਪੰਜਾਬ 'ਚ, ਇੱਥੇ ਨਾ ਹੋਲਾ ਮਹੱਲਾ ਆਪਣੇ ਅਨੰਦਪੁਰ ਸਾਹਿਬ ਹੁੰਦਾ ਨਾ, ਉੱਥੇ ਸੱਦੇ ਸੀਗੇ।
ਹੂੰ। ਜੀ।
ਅਤੇ ਫਿਰ ਉਹ ਇੱਕ ਮੈਂ ਭਲਵਾਨ ਖੜ੍ਹੇ ਜੋਰਜੀਆ ਵਾਲੇ ਪਿੰਡ, ਉਹਨਾਂ ਦਾ ਟੂਰਨਾਮੈਂਟ ਕਰਾਇਆ।
ਹੂੰ।
ਅਤੇ ਇੱਕ ਉੱਦਾਂ ਮੈਂ ਕਰਾਇਆ ਸੀ ਪੰਜਾਬ ਦੇ ਭਲਵਾਨਾਂ ਦਾ। ਪੰਜ ਟੂਰਨਾਮੈਂਟ ਮੈਂ ਕਰਾਏ ਪਿੰਡ ਆਪਣੇ ਕੁਸ਼ਤੀ ਦੇ।
ਜੀ।
ਅਤੇ ਹੋਰ ਵੀ ਅਸੀਂ ਕਰਾਉਂਦੇ ਰਹਿੰਦੇ, ਜਿੱਦਾਂ ਇੱਥੇ ਪਿੰਡਾਂ 'ਚ ਟੂਰਨਾਮੈਂਟ ਗੱਦੇ ਦੇ, ਗੱਦਾ ਲੈ ਕੇ ਜਾਂਦੇ ਆਪਣਾ, ਗੱਦੇ 'ਤੇ ਕਰਾਈਦਾ।
ਜੀ।
ਕਈ ਸ਼ੌਂਕ ਰੱਖਦੇ ਵੀ ਗੱਦੇ 'ਤੇ ਕਰਾਉਣੀ ਅਸੀਂ, ਅਤੇ ਉਹ ਫਿਰ ਪਿੰਡ ਵਾਲੇ ਦੱਸੀਦਾ ਵੀ ਗੱਦੇ 'ਤੇ ਵੀ ਕਰਾਓ, ਮਿੱਟੀ 'ਤੇ ਵੀ ਕਰਾਓ, ਕੋਈ ਨਹੀਂ ਤੁਸੀਂ, ਪਰ ਰੂਲ ਦੇ ਨਾਲ ਕਰਾਓ, ਜੇ ਕੁਸ਼ਤੀ ਨੂੰ ਬੜਾਵਾ ਮਿਲੇ, ਕੁਸ਼ਤੀ ਉੱਪਰ ਜਾਵੇ।
ਹੂੰ। ਜੀ। ਹੂੰ। ਸੋ ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ ਹੈ। ਇਹ ਖੇਡ ਇਹੋ ਜਿਹੀ ਹੈ, ਸਾਡੀ ਮਿੱਟੀ ਨਾਲ ਜੁੜਦੀ ਖੇਡ, ਕਿ ਇਹਦੇ ਉੱਪਰ ਬਹੁਤ ਲੰਮਾ ਸਮਾਂ ਗੱਲ ਕੀਤੀ ਜਾ ਸਕਦੀ, ਪਰ ਅੱਜ ਦੇ ਆਪਣੇ ਪ੍ਰੋਗਰਾਮ ਦਾ ਗੱਲਬਾਤ ਦਾ ਵੇਲਾ ਜਿਹੜਾ ਮੁਕੰਮਲ ਹੋਣ ਵੱਲ ਵੱਧ ਰਿਹਾ।
ਹਾਂਜੀ ਹਾਂਜੀ ਬਹੁਤ ਜੀ,
ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ, ਸਾਡੇ ਲਈ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ।
ਧੰਨਵਾਦ ਸਾਰਿਆਂ ਦਾ ਜੀ, ਤੁਹਾਡਾ ਵੀ। Thank you sir, thank you.
ਸੋ ਇਹ ਸੀ ਅੱਜ ਦਾ ਖੇਡ ਸੰਸਾਰ ਪ੍ਰੋਗਰਾਮ ਦਾ ਇਹ ਤਾਜ਼ਾ ਤਰੀਨ ਅੰਕ ਕੁਸ਼ਤੀ ਦੀ ਖੇਡ ਬਾਰੇ। ਆਸ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਡੀਡੀ ਪੰਜਾਬੀ ਦੇ ਸਾਰੇ ਪ੍ਰੋਗਰਾਮਾਂ ਨੂੰ ਤੁਸੀਂ ਸੋਸ਼ਲ ਮੀਡੀਆ ਜ਼ਰੀਏ ਵੀ ਵੇਖ ਸਕਦੇ ਹੋ। YouTube ਉੱਤੇ ਡੀਡੀ ਪੰਜਾਬੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Facebook ਪੇਜ ਡੀਡੀ ਪੰਜਾਬੀ ਨੂੰ ਲਾਈਕ ਅਤੇ ਫੋਲੋ ਕਰਨ ਦੇ ਨਾਲ ਨਾਲ ਤੁਸੀਂ Instagram ਉੱਤੇ ਵੀ ਡੀਡੀ ਪੰਜਾਬੀ ਦੇ ਨਾਲ ਜੁੜ ਸਕਦੇ ਹੋ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।